ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਭਲਵਾਨਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਸਾਫਾ ਜਿਹਾ ਰੱਖੀ ਦੇ ਮੋੜ ਪਊ।
ਭਿੱਖੀਵਿੰਡ ਤੋਂ ਸਿਰਫ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਭਲਵਾਨਕੇ, ਦਰਾਜਕੇ ਪਿੰਡ ਬਿਲਕੁਲ ਲਾਗੇ ਆ। ਚੇਲਾ ਪਿੰਡ ਇੱਕ ਪਾਸੇ ਆ ਜਾਂਦਾ, ਪਹੂਵਿੰਡ ਸਾਹਿਬ ਇੱਥੋਂ ਥੋੜੀ ਦੂਰੀ ਤੇ ਆ। ਤੇ ਵੀਰ ਸਰਵਨ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਵੀਰ ਉਹਨਾਂ ਦਾ ਕਿੱਤਾ ਹੈ। ਪਹਿਲਾਂ ਵੀ ਆਪਾਂ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਪਸ਼ੂ ਇਸ ਫਾਰਮ ਤੋਂ, ਇਸ ਕਿੱਲੇ ਤੋਂ ਦਿਖਾਏ ਆ। ਤੇ ਜਿਹੜੇ ਮੇਰੇ ਭਰਾ ਅੱਗੇ ਸ਼ੌਂਕ ਰੱਖਦੇ ਆ ਨੀਲੀ ਰਾਵੀ ਮੱਝਾਂ ਝੋਟੀਆਂ ਦਾ, ਨੀਲੀ ਦਾ, ਮੋਹਰਾ ਬਰੀਡ ਦੇ ਵਿੱਚ ਪਸ਼ੂਆਂ ਦਾ, ਸੋ ਮੇਰੇ ਭਰਾ ਤੁਸੀਂ ਇੱਕ ਵਾਰੀ ਵੀਡੀਓ ਫੁੱਲ ਦੇਖ ਲਿਆ ਜੇ, ਬਹੁਤ ਵਧੀਆ ਚੰਗੇ ਟੌਪ ਦੇ ਤੁਹਾਨੂੰ ਨਗੀਨੇ ਦਿਖਾ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਜਿਹੜੀਆਂ ਨੀਲੀ ਰਾਵੀ ਦੀਆਂ ਮੱਝਾਂ ਆਪਾਂ ਤੁਹਾਨੂੰ ਦਿਖਾਉਣੀਆਂ, ਠੀਕ ਆ ਜੀ। ਮਾਲ ਵੈਸੇ ਸੋਇਆ ਸੁਬਾਇਆ ਹੀ ਹੈ ਸਾਰਾ, ਤਕਰੀਬਨ ਕੋਈ ਅੱਠ ਕੁ ਨਗ ਅੱਜ ਦਿਖਾਉਣੇ ਆ, ਜਿਹਦੇ ਵਿੱਚ ਦੋ ਕੁ ਮੱਝਾਂ ਤਕਰੀਬਨ ਜਿਹੜੀਆਂ ਗੱਭਣ ਹੋਣਗੀਆਂ, ਬਾਕੀ ਮਾਲ ਸਾਰਾ ਹੀ ਸੋਇਆ ਸੁਬਾਇਆ। ਬਾਕੀ ਮੇਰਾ ਵੀਰ ਵਿਜ਼ਿਟ ਕਰਕੇ ਇੱਥੇ ਆਣ ਕੇ ਆਪਣੇ ਦੋ ਟਾਈਮ ਚੋਣੀ ਹੈ, ਕਿਸੇ ਭਰਾ ਨੇ ਤਿੰਨ ਟਾਈਮ ਚੋਣੀ ਆ, ਉਹ ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਓ। ਮਾਲ ਆਇਆ ਗਿਆ ਰਹਿੰਦਾ, ਠੀਕ ਆ ਜੀ। ਚੰਗੀਆਂ ਵਧੀਆ ਮੱਝਾਂ ਖਰੀਦਣੀਆਂ ਕਿਸੇ ਭਰਾ ਨੇ ਨੀਲੀ ਰਾਵੀ ਦੇ ਵਿੱਚ ਤੇ ਤੁਸੀਂ ਕੰਟੈਕਟ ਬਣਾ ਕੇ ਰੱਖ ਲਿਆ ਕਰੋ, ਰੋਜ਼ ਹੀ ਮਾਲ ਜਿਹੜਾ ਡੇਲੀ ਰੂਟੀਨ ਦੇ ਵਿੱਚ ਹੀ ਨਵਾਂ ਆਉਂਦਾ। ਅੱਜ ਤਰੀਕ ਛੱਬੀ ਸਤੰਬਰ, ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ ਹੈ। ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਪੂਰੀ ਗੱਲਬਾਤ ਕਰਾਂਗੇ ਵੀਰ ਸਵਰਨ ਸਿੰਘ ਸਰਵਨ ਸਿੰਘ ਹੋਣਾ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ ਮਹਾਰਾਜ, ਸਿਹਤਾਂ ਠੀਕ ਠਾਕ?
ਸਤਿ ਸ੍ਰੀ ਅਕਾਲ ਜੀ ਭਾਈ। ਹੋਰ ਐ ਵਧੀਆ, ਮਹਾਰਾਜ ਦੀ ਕਿਰਪਾ ਸਭ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਾਲਕ ਦਾ। ਵੀਰ ਸਰਵਣ, ਤਕਰੀਬਨ ਅੱਠ ਦਸ ਨਗ ਜਿਹੜੇ ਆਪਣੇ ਭੈਣ ਭਰਾ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਚ ਲਿਆ ਦਈਏ।
ਹਾਂਜੀ,
ਮਾਲ ਆਪਣੇ ਕੋਲ ਚਲੋ ਮਹਾਰਾਜ ਦੀ ਕਿਰਪਾ ਵੀ ਅੱਠ ਨੌ ਨਗ ਜਿਹੜੇ ਆ ਮੌਜੂਦ ਹੀ ਹੁੰਦੇ ਆ ਹਰ ਵਕਤ।
ਇਹ ਇੰਨਾ ਭਾਈ ਮਹਾਰਾਜ ਦੀ ਕਿਰਪਾ ਨਾਲ ਮਤਲਬ ਨੌ ਦਸ ਡੰਗਰ ਇੰਨੇ ਕੁ ਆਪਣੇ ਖੁਰਲੀ ਤੇ ਆ ਰਹੇ ਚੌਵੀ ਘੰਟੇ, ਮਤਲਬ ਜੇ ਦੋ ਵੇਗੀਆਂ ਦੋ ਆ ਗਈਆਂ, ਇੰਨੇ ਕੁ ਮਾਲ ਆਪਣੇ ਕੋਲੇ ਅੱਠ ਦਸ ਨਗ ਹਾਜ਼ਰ ਹੀ ਰਹਿੰਦੇ ਚੌਵੀ।
ਠੀਕ ਹੈ ਜੀ,
ਦੂਜਾ ਚੌਥਾ ਦਿਨ ਹੋ ਗਿਆ ਇਹਨੂੰ ਸੂਈ ਨੂੰ ਆ, ਤੇ ਨੀਲੀ ਦੀ ਮੱਝ ਹੈ ਬਹੁਤ, ਚਲੋ ਉਹਦੇ ਆਪਣੇ ਆਖਣ ਦੀ ਕੀ ਲੋੜ, ਇਸ ਤਰ੍ਹਾਂ ਹੀ ਅਗਲਿਆਂ ਨੂੰ ਦੇਹੀ ਪੈਣੀ ਆ।
ਠੀਕ ਹੈ ਜੀ। ਹਾਂ, ਸਭ ਕੁਝ ਦੀਦਾ ਪਿਆ ਜੀ।
ਮੱਝ ਬਹੁਤ ਜ਼ਿਆਦੀ ਚੰਗੀ ਹੈ, ਬੱਚੇ ਵੀ ਇਹਨੇ ਜਿਹੜੇ ਅੱਗੇ ਝੋਟੀ ਹੈ ਨਾ ਇਹਦੀ ਬੜੀ ਜ਼ਿਆਦੀ ਚੰਗੀ ਇਹਨੇ ਦਿੱਤੀ ਆ।
ਹਾਂਜੀ ਹਾਂਜੀ,
ਆ ਮੱਝ ਸੌਰ ਗਈ ਆ ਨਹਿਰ ਤੇ ਚਰਦੀ, ਤਾਂ ਕਰਕੇ ਕਾਲਾ ਬੱਚਾ ਦਿੱਤਾ, ਨਹੀਂ ਤੇ ਜਿੱਥੋਂ ਲਈ ਆ ਬੜੇ ਸ਼ੌਂਕ ਵਾਲਾ ਮਾਲ ਆ ਘਰ ਦਾ।
ਅੱਛਾ ਅੱਛਾ ਅੱਛਾ, ਮਤਲਬ ਬਿਲਕੁਲ ਬਿਲਕੁਲ
ਟੀਕੇ ਭਰਾਉਂਦੇ, ਮਾਲੀ ਵੀ ਉਹਨਾਂ ਦਾ ਆਪਣੇ ਇਲਾਕੇ 'ਚ ਮਸ਼ਹੂਰ ਆ, ਡੱਕੀ ਰੱਖ।
ਠੀਕ ਹੈ।
ਤੇ ਉਹ ਨਹਿਰ ਤੇ ਬਾਹਰ ਇਹ ਮੈਂ ਹੀ ਚਾਰਦੇ ਆ, ਤੇ ਮੈਂ ਬੋਲੀ ਤੇ ਉਹ ਪਤਾ ਨਹੀਂ ਲੱਗਾ ਵੀ ਕੱਟਾ ਇਹਨੇ ਕਿਹੜੀ ਨੇ ਕਾਲਾ ਦੇਤਾ ਹੈ।
ਹਾਂ, ਉਹ ਉਹ ਕਾਲਾ ਕੱਢ ਮਾਰਿਆ ਹਨਾ, ਤੇ ਜਿਹੋ ਜਿਹਾ ਮਾਲੀ ਤੋਂ ਕਿਤੇ ਬਣ ਸੌ ਗਈ, ਉਹੋ ਜਿਹਾ ਬੱਚਾ ਪਾਤਾ।
ਆਹੋ ਨਹੀਂ ਮਾਲੀ ਦਾ ਆਪੇ ਬਣ ਗਈ ਆ ਮੱਝ, ਨਹੀਂ ਤੇ ਉਹਦਾ ਬੜਾ ਇਸ ਗੱਲ ਨੂੰ ਪਛਤਾਉਂਦੇ ਆ ਜਿੱਥੋਂ ਲਈ ਆ।
ਠੀਕ ਹੈ ਠੀਕ ਹੈ,
ਵੀ ਅੱਗੇ ਇਹਦੀ ਝੋਟੀ ਆ ਪਿਛਲੇ ਸੂਏ ਦੀ, ਭਾਵੇਂ ਅੱਜ ਆਪਾਂ ਉਹਨਾਂ ਨੂੰ ਦੋ ਲੱਖ ਰੁਪਇਆ ਵੀ ਆਖੀ, ਉਹ ਤਾਂ ਵੀ ਝੋਟੀ ਨਹੀਂ ਦਿੰਦੇ ਉਹ।
ਹਾਂ ਠੀਕ ਹੈ ਜੀ।
ਹਾਂਜੀ, ਇਹ ਐਲਕੀਆ ਇਹਨੇ ਕੱਟਾ ਮੈਂ ਨਹਿਰ ਤੇ ਚੜਦੀ ਸੌਰ ਗਈ ਆ ਤੇ ਕੱਟਾ ਦੇ ਦਿੱਤਾ।
ਅੱਛਾ ਵੀਰ ਸਰਵਨ, ਸੂਬਿਆਂ ਦੇ ਵਿੱਚ ਤੀਜਾ ਹੋਊਗੀ ਇਹ?
ਨਹੀਂ ਭਾਈ, ਇਹ ਜਿਹੜੀ ਅਸਲੀਅਤ ਗੱਲ ਹੈ ਨਾ, ਇਹ ਸੂਏ ਦੂਜੇ ਹੀ ਸੂਈ ਆ, ਮਤਲਬ ਕਿ ਸਾਲ ਦੇ ਵਿੱਚੋਂ ਇਹਦਾ ਮੈਂ ਦਾ ਟੀਕਾ ਟੂਕਾ ਭਰਾਉਣ ਦੇ ਵਿੱਚ ਜਿਹੜੀ ਨਾ ਮੈਂ ਅਸਲੀਅਤ ਗੱਲ ਦੱਸੀ ਆ, ਟੀਕਾ ਟੂਕਾ ਭਰਾਉਣ ਦੇ ਵਿੱਚ ਸਾਲ ਇਹਦਾ ਉੱਤ ਖੜੋਤ ਜਿਹਾ ਇਹਦਾ ਹੋ ਗਿਆ।
ਠੀਕ ਹੈ ਠੀਕ ਹੈ,
ਸੂਆ ਇਹਦਾ ਓਰੀਜਨਲ ਇਹ ਦੂਜਾ ਹੀ ਸੂਈ ਆ।
ਓਕੇ ਓਕੇ, ਠੀਕ ਆ। ਤੇ ਇਸ ਵਕਤ ਹੁਣ ਬੌਲਾ ਕਿੰਨਾ ਦੇ ਥੱਲੇ?
ਹਾਂਜੀ, ਇਸ ਟਾਈਮ ਤੇ ਭਾਜੀ ਸਵੇਰੇ ਤੁਹਾਨੂੰ ਮੈਂ ਦੱਸਿਆ ਨਾ ਭਾਜੀ, ਮੈਂ ਇਹ ਵੀਡੀਓ ਆਪਾਂ ਕੱਲ ਨੂੰ ਬਣਾਵਾਂਗੇ ਤੇ ਨੇ ਚੋਈ ਹੈ ਸਾਢੇ ਅੱਠ ਨੌ ਵਜੇ ਜਾ ਕੇ ਮੱਝ ਚੋਈ ਆ।
ਤੇ ਲੇਟ ਚਵਾਈ ਚਵਾਈ ਕੀਤੀ ਆ।
ਹਾਂਜੀ, ਇਹ ਨਹੀਂ ਵੀ ਆਪਾਂ ਕੋਈ ਮਾਲ ਆਪਾਂ ਆਪਾਂ ਵੀਡੀਓ ਬਣਾਉਣੀ, ਅੱਗੇ ਵੀ ਆਪਣਾ ਕਦੀ ਦੁੱਧ ਤੇ ਦੱਸੋ ਅੱਜ ਤੱਕ ਕੋਈ ਲਾਮਾ ਆਇਆ ਹੋਵੇ ਕਿਸੇ ਤੋਂ ਵੀ।
ਹਾਂ, ਨਾ ਜੀ ਨਾ।
ਜੋ ਵੀ ਦੁੱਧ ਦੱਸਾਂਗੇ ਸੋ ਹੀ ਨਿਕਲੂਗਾ, ਕੋਈ ਪਾਈਆ ਵੱਧ ਨਿਕਲੂਗਾ।
ਠੀਕ ਆ, ਇਹਨੂੰ ਵੀਰੇ ਲਿਆਓ ਖੋਲ ਕੇ ਤੋਰ ਗਈ ਇੱਕ ਵਾਰੀ ਇਹਨੂੰ।
ਵਿਖਾ ਦੇ ਪਰ ਖੋਲ ਕੇ।
ਬਹੁਤ ਵਧੀਆ ਦੋਸਤੋ, ਵੱਡੇ ਢਾਂਚੇ ਦੀ ਜਿਹੜੀ ਆਪਾਂ ਇੱਕ ਤੁਹਾਨੂੰ ਝੋਟੀ ਦਿਖਾ ਰਹੇ ਆ,
ਹਾਂਜੀ, ਪੂਰੀ ਪਾਈਆ ਵੇਖ ਲਓ ਆਪਣੀ, ਜਿੱਦਾਂ ਮਤਲਬ ਸਾਢੇ ਪੰਜ ਫੁੱਟ ਕੱਦ ਮੇਰਾ ਤੇ ਉਹਦੇ ਬਰਾਬਰ ਤੇ ਹੀ ਮੱਝ ਆਉਣ ਡਈ ਆ।
ਪੂਰੀ ਵੱਡੀ ਆ, ਪੂਰੀ ਵੱਡੀ ਆ।
ਹਾਂਜੀ ਹਾਂਜੀ, ਪੂਰੀ ਫਿਰ
ਅੱਜ ਮੈਨੂੰ ਤਾਂ ਨੀਲੀ ਰਾਵੀ ਦੇ ਵਿੱਚ ਚਲੋ ਵੱਡੀਆਂ ਦੇ ਵਿੱਚ ਆਉਂਦੀ ਖਾਸ ਤੌਰ ਤੇ।
ਹਾਂ ਪੂਰੀ ਪਿਓਰ ਵੱਡੀ ਆ।
ਅਸਲ ਦੇ ਵਿੱਚ ਆਪਾਂ ਚਲੋ ਮਧਰੀ ਗੋਡੀ ਮਧਰੀ ਡੌਲੀ ਦੀਆਂ ਮੱਝਾਂ ਵੇਖਦੇ ਆ, ਪਰ ਇਹ ਢਾਂਚਾ ਇਹਦਾ ਕਰਮਾਂ ਵਾਲੀ ਦਾ ਵੱਡਾ ਢਾਂਚਾ ਹੈ।
ਹਾਂਜੀ, ਸਾਰੇ ਕੰਮਾਂ 'ਚ ਪੂਰੀ ਆ। ਫਿਰ ਚਵਾਈ ਭਾਈ ਇੱਕ ਨੰਬਰ ਦੀ ਚਵਾਈ ਹੈ ਇਹਦੀ।
ਸੋ ਬਹੁਤੇ ਆਪਣੇ ਭਰਾ ਡਿਮਾਂਡ ਕਰਦੇ ਆ ਵੀ ਨਸਲ ਬਰੀਡ ਤੇ ਕੰਮ ਕਰਨਾ।
ਹਾਂ ਠੀਕ। ਹਾਂ ਹਾਂਜੀ, ਲੈ
ਮਗਰਲੀਆਂ ਲੱਤਾਂ ਧੋਤੀਆਂ, ਅਗਲੇ ਪੈਰਾਂ ਤੇ ਜਵਾਬ, ਚੱਡੇ ਲੇਵੇ ਤੇ ਪੂਰੇ ਦਾਗ ਨਿਸ਼ਾਨ, ਡੱਬ ਪ੍ਰੋਪਰ ਤੁਹਾਨੂੰ ਜਿਹੜੇ ਨਜ਼ਰ ਆਉਣਗੇ।
ਹਾਂਜੀ, ਹਵਾਨੇ ਤੇ ਵੀ ਦੋਹੀਂ ਪਾਸੇ ਡਾਬਿਆ ਵਿੱਚ ਵੀ ਹੈਗਾ
ਬਹੁਤ ਸੋਹਣਾ ਢਾਂਚਾ। ਫਿਰ ਬੋਲਾ ਵੈਸੇ ਕਿੰਨਾ ਕੁ ਤੁਸੀਂ ਮੰਨਦੇ ਹੋ?
ਭਾਜੀ। ਇਹਦੇ ਥੱਲੇ ਅੱਜ ਕੋਈ ਲੈ ਜਾਵੇ, ਇਹ ਨਹੀਂ ਵੀ ਆਪਾਂ ਕੋਈ ਗੱਲੀ ਬਾਤੀ ਆ, ਬਾਰਾਂ ਬਾਰਾਂ ਲੀਟਰ ਤੋਲਵਾਂ ਤੋਂ ਪਿਆ ਜਿਹਦੇ ਥੱਲੇ।
ਬਾਰਾਂ।
ਇਹ ਨਾ ਕੋਈ ਆਖੇ ਵੀ ਲਿਵਾ ਘੱਟ ਵਿਖਾਉਂਦੀ ਆ, ਵੀ ਮੈਂ ਥੱਲੇ ਦੁੱਧ ਥੋੜਾ ਹੋਊਗਾ।
ਆ
ਇਹਨੇ ਅਠਾਰਾਂ ਉੱਨੀ ਲੀਟਰ ਤੱਕ ਮੈਂ ਇਹਨੇ ਦੁੱਧ ਤੇ ਜਾਣਾ, ਬੇਸ਼ੱਕ ਆਪਣੇ ਕੋਲੋਂ ਕੋਈ ਚਾਰ ਦਿਨ ਖਲੋ ਕੇ ਖੜਿਆ, ਆਪਾਂ ਇਹ ਨਹੀਂ ਆਂਦੇ ਵੀ ਅੱਜ ਹੀ ਵਿਕ ਜੇ।
ਲਓ ਵੀ ਜਿਹੜੇ ਮੇਰੇ ਭਰਾ ਚਾਹੁੰਦੇ ਵੀ ਨੀਲੀ ਰਾਵੀ ਦੀ ਖਰੀਦਣੀ ਆ ਮੱਝ ਤੇ ਢਾਂਚਾ ਬਹੁਤਾ ਵੱਡਾ ਲੈਣਾ, ਉਹ ਮੇਰੇ ਭਰਾ ਖਾਸ ਤੌਰ ਤੇ ਹੱਥ ਪਾ ਲੈਣ ਤੇ ਬਹੁਤ ਵਧੀਆ ਚੰਗੇ ਢਾਂਚੇ ਤੇ
ਹਾਂਜੀ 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 ਅੱਜ ਬਾਰਾਂ ਲੀਟਰ ਦੋ ਟਾਈਮ ਹਿਸਾਬ ਨਾਲ ਆਪਾਂ ਇਹ ਮੱਝ ਚੋਈ, ਰਾਤੀ ਉਹਨਾਂ ਮੇਰੇ ਜਾਂਦੇ ਨੂੰ ਚੋਣ ਡਏ ਸੀ, ਦਿਨੇ ਆਪ ਜਾ ਕੇ ਚੋ ਕੇ ਮੱਝ ਤਸੱਲੀ ਕਰਕੇ ਤੇ ਫਿਰ ਲਿਆਂਦੀ ਆ।
ਆ। ਠੀਕ ਹੈ,
ਹਾਂਜੀ, ਚੁਆਪ ਸਮਾ ਵੀ ਬਹੁਤ ਵਧੀਆ, ਇੱਕ ਨੰਬਰ ਦਾ, ਧਾਰ ਮੋਟੀ ਆ, ਸਮਾ ਇੱਕ ਹੀ ਵਾਰੀ ਮਾਰਦੀ ਆ।
ਓਕੇ, ਠੀਕ ਹੈ ਵੀਰ। ਸਰਵਨ, ਡਿਮਾਂਡ ਕੀ ਕਰਦੇ ਆ, ਮੁੱਲ ਕੀ ਰਹੂਗਾ ਇਹਦਾ?
ਡਿਮਾਂਡ ਭਾਈ ਮੈਂ ਨਾ ਵੀ ਚੱਲ ਨਾਲੇ ਦੁੱਧ ਤੇ ਆ ਜਾਊਗੀ ਦੋ ਚੌਂਦਰਾ ਤੱਕ, ਤੇ ਫੋਨ ਤੇ ਆਪਾਂ ਇਹਦਾ ਮੁੱਲ ਕਰ ਲਾਂਗੇ।
ਨਾ ਮੁੱਲ ਫੋਨ ਤੇ ਆ।
ਹਾਂਜੀ, ਮੁੱਲ ਇਹ ਆਪਾਂ ਦੁੱਧ ਦੇ ਹਿਸਾਬ ਨਾਲ, ਦੁੱਧ ਦੀ ਭਾਈ ਇਹਦੀ ਬਹੁਤ ਮਸ਼ਹੂਰੀ ਆ ਮੈਂ ਇਹਦੀ।
ਠੀਕ ਹੈ ਵੀਰ,
ਹਾਂਜੀ, ਦੁੱਧ ਇਹਨੇ ਚੱਲ ਜ਼ਿਆਦਾ ਨਹੀਂ ਤੇ ਪੰਦਰਾਂ ਕਿਲੋ ਤੋਂ ਵੱਧ ਇਹਨੇ ਭਾਈ ਦੁੱਧ ਤੋਲਣਾ ਹੀ ਤੋਲਣਾ। ਅੱਜ ਚੌਥਾ ਦਿਨ ਸੂਈ ਨੂੰ, ਬਾਰਾਂ ਲੀਟਰ ਦੁੱਧ, ਇਹ ਨਹੀਂ ਵੀ ਆਪਾਂ ਗੱਲੀ ਬਾਤੀ ਕਹਿੰਦੇ ਆ, ਰੋਜ਼ ਮਹਾਰਾਜ ਦੀ ਕਿਰਪਾ ਨਾਲ ਆਪਣੀਆਂ ਦੋ ਇੱਕ ਮੱਝਾਂ ਵਿਕਦੀਆਂ ਏ।
ਠੀਕ ਆ ਜੀ। ਆ
ਤੇ ਦੁੱਧ ਤਾਂ ਆਪਾਂ ਕਦੇ ਵੀ ਕਿਸੇ ਨੂੰ ਇੱਕ ਪਾਈਆ ਦਾ ਵੀ ਵੇਖੋ ਤੁਸੀਂ ਕਿੰਨੀਆਂ ਵੀਡੀਓ ਪਾਈਆਂ ਏ, ਕਿਸੇ ਨੇ ਵੀ ਕੋਈ ਲਾਮਾ ਦਿੱਤਾ ਹੋਵੇ ਵੀ ਸਾਨੂੰ ਦੁੱਧ ਆਪਾਂ ਨੂੰ ਕਿਸੇ ਨੇ ਘੱਟ ਦੱਸਿਆ ਹੋਵੇ।
ਠੀਕ ਹੈ ਵੀਰ। ਹਾਂਜੀ ਹਾਂਜੀ, ਇਹ ਦੁੱਧ ਵਾਲੇ ਪਾਸੇ ਕੋਈ ਕੰਪਲੇਂਟ ਨਹੀਂ ਕਦੇ ਕੀਤੀ ਕਿਸੇ ਭਰਾ ਨੇ। ਠੀਕ ਆ, ਲਓ ਵੀ ਹੁਣ ਬਾਰਾਂ ਕੁ ਅੰਗ ਕੇ ਸੌਦਾ ਕਰ ਲਿਆ ਜੇ।
ਬਾਰਾਂ ਲੀਟਰ ਤਾਂ ਅੱਜ ਹੈਗਾ ਭਾਈ, ਇਹ ਤੋਂ ਚੋ ਕੇ ਲਿਆਂਦਾ ਆਪਾਂ ਦੋ ਟਾਈਮ।
ਠੀਕ ਹੈ ਵੀਰ,
ਹਾਂਜੀ, ਇਹਨੇ ਉਹਨਾਂ ਨੇ ਜ਼ਿਆਦਾ ਆਖਿਆ ਚਲ ਪੰਦਰਾਂ ਸੋਲਾਂ ਕਿਲੋ ਇਹਨੇ ਕਰਮ ਵਾਲੀ ਨੇ ਤੋਲਣਾ ਹੀ ਤੋਲਣਾ ਵਾ।
ਬਿਲਕੁਲ ਚਵਾਊਗੀ ਜਿੱਦਾਂ ਕੱਦ ਕੱਦ ਬੋਤਾ।
ਹਾਂਜੀ ਹਾਂਜੀ, ਇਹਨੇ
ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਝੋਟੀ ਦਾ ਕੀ ਵੇਰਵਾ ਵੀਰ?
ਝੋਟੀ ਭਾਈ ਇਹ ਰਾਤ ਦੀ ਸੂਈ ਆ।
ਠੀਕ ਹੈ ਜੀ।
ਹਾਂਜੀ, ਕੱਲ ਮਤਲਬ ਪੰਜ ਵਜੇ ਦੀ ਸੂਈ ਆ, ਜੇਰ ਜਾਰੇ ਨੇ ਪਾਤੀ ਆ, ਦੋ ਡਾਂਗਾ ਪਾਏ ਝੋਲੀ ਆ।
ਹਾਂ ਹਾਂ, ਤੇ ਹੈ ਦੂਜਾ ਵੀ ਸੂਆ, ਬੱਚਾ ਮਗਰ ਕੀ ਪਾਇਆ ਨੇ ਹੁਣ?
ਦੂਜਾ ਸੂਆ ਭਾਈ ਓਰੀਜਨਲ ਦੂਜਾ ਸੂਆ ਸੂਈ ਆ, ਮਗਰ ਇਹਨੇ ਕਟਾ ਦਿੱਤਾ ਹੋਵੇ ਉਧਰ ਬੱਚਾ।
ਲਓ ਜੀ, ਮਗਰ ਕੱਟਾ, ਮੇਲ ਕਾਫ ਦਿਖਾ ਦਾਂਗੇ ਨਾਲ ਦੀ ਨਾਲ ਖੋਲ ਕੇ ਤੋੜ ਕੇ ਦਿਖਾਉਣੇ ਆ।
ਹਾਂਜੀ ਹਾਂਜੀ
ਸਟਰਕਚਰ ਇਹਦਾ ਵੀ ਬਹੁਤ ਕਮਾਲ ਦਾ, ਛੋਟੀ ਸਿੰਗੀ ਆ, ਮੱਥੇ ਫੁੱਲ ਤੇ ਬਾਕੀ ਮੇਰਾ ਵੀਰ ਪੂਰਾ ਤੁਸੀਂ ਸਟਰਕਚਰ ਵੇਖੋਗੇ, ਸਿੰਗਲ ਹੱਡੀ ਆ, ਸੋਹਣਾ ਪਿੱਠ ਪੂਰਾ, ਬਾਕੀ ਥਣ ਬਹੁਤ ਸੋਹਣਾ ਕੁਆਲਿਟੀ ਵਾਲਾ।
ਹਾਂਜੀ, ਦੂਜਾ ਸੂਆ ਇਹ ਸੂਈ ਆ। ਹਾਂਜੀ, ਹੈਗੀ ਪਾਕਿਸਤਾਨੀ ਆ। ਹਾਂਜੀ ਹਾਂਜੀ, ਬਹੁਤ ਸੋਹਣੀ ਚਵਾਪ ਸਮਾ ਬਹੁਤ ਚੰਗਾ, ਇੱਕ ਨੰਬਰ ਦਾ ਇਹਦਾ।
ਆਹ ਦੇਖੋ ਜੀ, ਸੋ ਨੰਬਰ ਇੱਕ ਥਣ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ, ਦੋ ਟਾਈਮ ਚੋਲੀ ਆਪਾਂ।
ਹਾਂ
ਬਾਕੀ ਦੁੱਧ ਵੀ ਜਿੱਥੋਂ ਆਪਾਂ ਖਰੀਦੀ ਆ ਬਾਰਾਂ ਲੀਟਰ ਦੁੱਧ ਇਹਨੇ ਪਹਿਲੇ ਸੂਏ ਹੀ ਦਿੱਤਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂ ਵੇਖੋ ਕਟਾ ਨਾਲ ਇਹਦੇ, ਰਾਤ ਦੀ ਸੂਈ ਆ, ਇਹ ਨਹੀਂ ਵੀ ਕੋਈ ਪੰਜਾਂ ਅਗਲਾ ਅਗਲਾ ਆਵੇ।
ਹਾਂ ਲਓ ਜੀ, ਇਹ ਕੱਟਾ ਨਾੜੂਆ ਨਾਲ ਆ ਬੱਚੇ ਦੇ। ਠੀਕ ਹੈ ਜੀ, ਆਹ ਨਾੜੂਆ ਨਾਲ ਆ ਬੱਚੇ ਦੇ ਦਿਖਾਈ ਦਊਗਾ ਤੁਹਾਨੂੰ।
ਹਾਂਜੀ, ਰਾਤੀ ਸੂਈ ਹੈ ਭਾਜੀ, ਕੱਲ ਪੰਜ ਵਜੇ ਦੀ ਮੈਂ ਸੂਈ ਆ। ਹਾਂਜੀ, ਦੋ ਟਾਈਮ ਆਪਾਂ ਚੋਲੀ, ਤੀਜਾ ਹੁਣ ਚੋਣੀ।
ਠੀਕ ਹੈ ਜੀ, ਫੇਸ ਕੁਆਲਿਟੀ ਆ ਤੇ ਇਹ ਮੱਝ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ, ਸਾਫ ਸੁਥਰੀ ਆ ਕਰਮ ਵਾਲੀ। ਠੀਕ ਹੈ ਜੀ, ਤੇ ਕੱਦ ਵੀ ਵੱਡਾ, ਕੱਦ ਵੱਡਾ।
ਹਾਂਜੀ, ਪੂਰੀ ਵੱਡੀ ਆ ਇਹ। ਫਿਰ ਚਵਾਈ ਭਾਈ ਬਹੁਤ ਸਾਫ ਆ, ਕਦੇ ਪੋਲੀ ਆ, ਕੋਈ ਭੂਰ ਨਹੀਂ, ਛਟਾ ਨਹੀਂ, ਇੱਕ ਨੰਬਰ ਦੀ ਚਵਾਈ ਇਹਦੀ।
ਹਾਂ ਕਰੋ ਚੈੱਕ।
ਹਾਂਜੀ,
ਬਾਕੀ ਪੱਧਰੀ ਇੱਕ ਬਿਲਕੁਲ ਇੱਕ ਸਾਰ ਬੈਕ ਸਾਈਡ ਤੋਂ, ਠੀਕ ਆ ਜੀ। ਕੋਈ ਕਿਸੇ ਰਕਮ ਦਾ ਕੋਈ ਸਾਈਡ ਦਾ ਵਲਛਲ ਨਹੀਂ ਹੈਗਾ, ਇੱਕ ਸਾਰ ਬਿਲਕੁਲ ਪੱਧਰ, ਮੁੱਠੀ ਮੁੱਠੀ ਥਣ ਆ ਤੇ ਬਹੁਤ ਖੂਬਸੂਰਤ ਪਿੱਠ ਪੁੜੇ ਦੇ ਵਿੱਚ ਇਹ ਝੋਟੀ ਆਪਾਂ ਤੁਹਾਨੂੰ ਦੂਜਾ ਸੂਆ ਜਿਹੜੀ ਸੂਈ ਆ ਇਹ ਦਿਖਾ ਰਹੇ ਆ, ਠੀਕ ਆ। ਆਹ ਦੇਖੋ ਜੀ,
ਚਵਾਈ ਹੁਣ ਆਪਾਂ ਨੂੰ ਮਾਲ ਜ਼ਿਆਦਾ ਨਹੀਂ ਤੇ ਭਾਵੇਂ ਆਪਾਂ ਚੋ ਚੋ ਕੇ ਵਿਖਾ ਦਿੰਦੇ, ਚਵਾਈਆਂ ਇੱਕ ਨੰਬਰ ਦੀਆਂ ਏ।
ਮੈਂ ਨਾ ਵੀ ਵੀਰ ਪਹਿਲਾਂ ਵੀ ਚਲੋ ਮਾਲਕ ਦੀ ਕਿਰਪਾ, ਹਾਂ
ਚੋਣ ਚ ਭਾਈ ਜੇ ਇਹਦਾ ਕੋਈ ਨੁਕਸ ਹੋਵੇ ਨਾ, ਆਪਾਂ ਤੁਹਾਨੂੰ ਪਤਾ ਆਪਣੀ ਆਦਤ ਆਪਾਂ ਅਗਲੇ ਨੂੰ ਦੱਸ ਦਿੰਦੇ ਆ। ਤੇ ਕਈ ਵਾਰੀ ਜਿਹੜੀਆਂ ਗੱਲਾਂ ਇਸ ਤਰ੍ਹਾਂ ਨਹੀਂ ਵੀਡੀਓ ਤੇ ਦੱਸਣ ਵਾਲੀਆਂ ਹੁੰਦੀਆਂ, ਉਹ ਆਪਾਂ ਜਦੋਂ ਅਗਲਾ ਆਪਣੇ ਕੋਲ ਖਰੀਦਦਾ ਨਾ, ਉਹ ਤਾਂ ਵੀ ਆਪਾਂ ਅਗਲੇ ਨੂੰ ਦੱਸ ਦਿੰਦੇ ਵੀ ਇਹਦੇ ਵਿੱਚ ਆਹ ਨੁਕਸ ਆ, ਇਹਦੇ ਵਿੱਚ ਆਹ ਗੁਣ ਆ।
ਦੱਸਾਂ ਬਿਲਕੁਲ, ਹਾਂ ਬਿਲਕੁਲ।
ਕੋਈ ਵੀ ਆਪਾਂ ਕਿਸੇ ਨਾਲ ਧੋਖਾ ਨਹੀਂ ਭਾਈ ਆਪਾਂ ਕਿਸੇ ਨਾਲ ਕਰਦੇ।
ਇਹਦਾ ਵੀਰ ਸਰਵਣ ਕੀ ਮੁੱਲ ਹੈ, ਕੀ ਡਿਮਾਂਡ ਰਹੂਗੀ?
ਡਿਮਾਂਡ ਭਾਜੀ ਦੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਹੈ।
ਓਕੇ,
ਚਲੋ ਮੌਕੇ ਤੇ ਜੇ ਉਹਦਾ ਕੋਈ ਮਾਨਤਾਨ ਹੋਊਗਾ ਉਹ ਆਪਾਂ ਕਰ ਦਾਂਗੇ।
ਇੱਕ ਚਾਲੀ ਚੋਂ।
ਹਾਂਜੀ
ਲਓ ਜੀ, ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚੋਂ ਵੀਰ ਦਾ ਵੀ ਮਾਨਤਾਨ ਕਰਾਂਗੇ ਆਪਾਂ, ਠੀਕ ਆ।
ਹਾਂ,
ਤੇ ਸੱਜਰ ਤਾਜੀ ਸੂਈ ਹੈ, ਬਾਕੀ ਮੇਰਾ ਵੀਰ ਪੂਰੀ ਨਿਗਾਹ ਦੇ ਵਿੱਚੋਂ ਕੱਢ ਲਿਆ।
ਬਾਕੀ ਦੁੱਧ ਭਾਈ ਇਹਨੇ ਤੇਰਾਂ ਚੌਦਾਂ ਲੀਟਰ, ਮੈਂ ਦਸ ਲੀਟਰ ਵੀ ਦੁੱਧ ਜਿਹੜਾ ਵਾ ਨਾ ਬਹੁਤ ਚੰਗਾ ਦੁੱਧ ਗਿਣਦਾ ਹੈ, ਜਿਹੜੀ ਦਸ ਕਿਲੋ ਮੈਂ ਦੁੱਧ ਦਿੰਦੀ ਆ।
ਠੀਕ ਆ ਜੀ, ਬਿਲਕੁਲ ਬਿਲਕੁਲ ਬਿਲਕੁਲ
ਬਾਕੀ ਇਹਨੇ ਤੇਰਾਂ ਲੀਟਰ ਦੁੱਧ ਝੋਟੀ ਨੇ ਦੇਣਾ ਹੀ ਦੇਣਾ, ਜ਼ਿਆਦਾ ਹੀ ਦਊਗੀ ਤੇਰਾਂ ਲੀਟਰ ਦਾ ਦੁੱਧ, ਘੱਟ ਨਹੀਂ ਦਿੰਦੀ।
ਠੀਕ ਹੈ ਵੀਰ। ਲਓ ਵੀ ਇਹ ਸਟਰਕਚਰ ਤੁਹਾਨੂੰ ਦਿਖਾ ਦਿੱਤਾ, ਮਗਰੇ ਕੱਟਾ, ਨਾੜੂਏ ਤੇ ਬੱਚਾ, ਠੀਕ ਆ।
ਹਾਂਜੀ ਹਾਂਜੀ,
ਬਾਕੀ ਲੇਵੇ ਐਡਰ ਦੀ ਬਾ ਕਮਾਲ ਆ, ਕੋਈ ਇੱਥੇ ਆਣ ਕੇ ਇਹ ਨਾ ਮੇਰਾ ਵੀਰ ਆਖੂਗਾ ਵੀ ਵਿਖਾਇਆ ਕੁਝ ਹੋਰ ਆ ਤੇ ਥੱਲੇ ਬਣਤਰ ਹੋਰ ਨਿਕਲੀ ਆ।
ਵਿਖਾਇਆ ਦੁੱਧ ਦਾ ਨਹੀਂ ਭਾਜੀ ਆਪਣਾ ਇੱਕ ਸਟਾਕੀ ਦੁੱਧ ਦਾ ਕਿਸੇ ਵੀ ਰਕਮ ਦਾ ਕੋਈ ਡੰਗਰ ਆਪਣਾ ਪਿੱਛਾ ਮਾਰਦਾ ਹੋਵੇ, ਕੋਈ ਥਾਂ 'ਚ ਨੁਕਸ ਹੋਵੇ, ਕਿਉਂ ਜਿੰਨੇ ਪੈਸੇ ਦੇਣੇ ਅਗਲੇ ਵਿਚਾਰੇ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਇੰਨੀਆਂ ਮਹਿੰਗੀਆਂ ਮੱਝਾਂ ਏ, ਕਿਸੇ ਨਾਲ ਆਪਾਂ ਧੋਖਾ ਕਰ ਲਈਏ, ਆਪਾਂ ਤੇ ਰੋਜ਼ ਵੇਚਣੀਆਂ ਏ।
ਬਿਲਕੁਲ, ਹੂੰ ਬਸ ਬਸ
ਜੇ ਆਪਾਂ ਇੱਕ ਤੋਂ ਨਾ ਵੀ ਕਮਾਈ ਕਰਾਂਗੇ ਤਾਂ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ।
ਵੇਚਣੀਆਂ ਨੇ, ਬਿਲਕੁਲ
ਜੇ ਕੋਈ ਨੁਕਸ ਆ ਤਾਂ ਆਪਾਂ ਅਗਲੇ ਨੂੰ ਦੱਸ ਕੇ ਤੇ ਫੇਰ ਦੇਣੀ ਆ। ਇਹ ਨਹੀਂ ਅਗਲਾ ਕੋਈ ਡੇਢ ਲੱਖ ਰੁਪਈਆ ਦੇ ਜਿਹਨੇ ਮੁੜ ਕੇ ਸਾਰਾ ਸੂਆ ਅਗਲਾ ਜਾ ਕੇ ਗਾਲਾਂ ਹੀ ਕੱਢਦਾ ਰਵੇ।
ਬਿਲਕੁਲ। ਹੂੰ
ਇਹੋ ਜਿਹਾ ਕੰਮ ਹੇਰਾ ਫੇਰੀ ਵਾਲਾ ਕੰਮ ਨਹੀਂ ਭਾਈ ਆਪਾਂ ਕਰਦੇ।
ਇਹ ਵੀਰ ਸਰਵਣ ਆਹ ਝੋਟੀ ਆਪਣੇ ਕੋਲ ਜਿਵੇਂ ਨੀਲੀ ਦੀ ਆ ਗਈ ਹੈ।
ਇਹ ਭਾਈ ਦੂਜਾ ਸੂਆ ਝੋਟੀ ਸੂਈ ਆ, ਇਹਨੂੰ ਛੇਵਾਂ ਦਿਨ ਅੱਜ ਸੂਈ ਨੂੰ ਜਾ ਕੱਟੀ ਜੇ ਦੇ ਮਗਰ
ਓਕੇ, ਲਓ ਜੀ, ਮਗਰ ਕੱਟੀ ਆ, ਛੇਵਾਂ ਦਿਨ ਆ ਸੂਈ ਨੂੰ, ਬੱਗੀ ਮੁੱਛ ਵਾਲੀ ਤੁਹਾਨੂੰ ਕੱਟੀ ਦਿਖਾਵਾਂਗੇ।
ਆਹ ਕੱਟੀ ਵੀ ਬੱਗੀ ਨਾਲ ਸਲੀ ਆ। ਹਾਂਜੀ ਹਾਂਜੀ, ਲੈ ਆ ਕੱਢ ਕੇ ਦੂਜਾ ਸੂਆ ਸੂਈ ਆ।
ਕੱਢ ਲਈਏ ਵੀਰ ਬਾਹਰ ਇਹਨੂੰ, ਸੂਆ ਦੂਜਾ ਜਿਹੜੀ ਇਹ ਝੋਟੀ ਸੂਈ ਆ, ਠੀਕ ਆ ਜੀ। ਬਾਕੀ ਹਾਈਟ ਮੀਡੀਅਮ ਦੇ ਵਿੱਚ
ਇਹਦਾ ਭਾਜੀ ਦੁੱਧ ਦਾ ਇਹਦਾ ਕਿ ਨਹੀਂ, ਇਹਦਾ ਆਖਰ ਤਾਂ ਮੈਂ ਹੁਣੇ ਇੱਥੇ ਆਪਾਂ ਲਾਈਵ ਚਵਾ ਦਿੰਨੇ ਆ।
ਆ।
ਦੁੱਧ ਦਾ ਇਹਦਾ ਜੇ ਝੂਠ ਹੀ ਮਾਰ ਦਗੇ ਤੇ ਇੰਨਾ ਦੁੱਧ ਇਸ ਝੋਟੀ ਥੱਲੇ ਅੱਜ ਹਾਜ਼ਰ ਆ।
ਆ ਕਿੰਨਾ ਵੀਰ?
ਅੱਜ ਇਹ ਉਹਨਾਂ ਭਾਈ ਮੈਨੂੰ ਚੌਦਾਂ ਕਿਲੋ ਦੱਸਿਆ ਏ, ਦੋ ਡੰਗ ਆਪਾਂ ਚੱਲ ਘਰ ਚੋਲੀ ਆ, ਇਹਦੇ ਥੱਲੇ ਬਾਰਾਂ ਕਿਲੋ ਤੋਂ ਤੋਲ ਕੇ ਦੁੱਧ ਜ਼ਿਆਦਾ ਹੈ ਅੱਜ ਦੀ ਤਰੀਕ ਚ ਤੋਲ ਕੇ।
ਆ ਆ ਬਾਰਾਂ। ਲੈ ਵੀ
ਆਖੋ ਤੇ ਤੁਹਾਨੂੰ ਮੈਂ ਮਗਰੋਂ ਇੱਧਰ ਕੋ ਕੱਟੀ ਹਲੇ ਬਿਲਕੁਲ ਤਾਜੀ ਸੂਈ ਆ ਭਾਈ।
ਨਹੀਂ ਕੋਈ ਸ਼ੱਕ ਨਹੀਂ ਗਾ, ਬਾਕੀ ਨਸਲ ਬਰੀਡ ਆਪ ਹੀ ਦੱਸਣ ਡਈ ਆ।
ਦੁੱਧ ਦੀਆਂ ਚਲੋ ਸਾਰੀ ਉਮਰ ਆਪਣੀ ਲੰਘ ਚਲੀ, ਇੱਧਰ ਆਓ ਮਾੜਾ ਜਿਹਾ, ਦੁੱਧ ਦੀਆਂ ਨਿਸ਼ਾਨੀਆਂ ਹੁੰਦੀਆਂ, ਇੱਧਰ ਵੇਖੋ।
ਆ ਆਹ ਵੇਖੋ, ਬਿਲਕੁਲ ਰੱਸੇ ਵਰਗੀ ਬੋਟੀ ਨਾਲ
ਆ ਜਿਹੜੀ ਨਾੜ ਆ ਨਾ ਰਸੇ ਵਰਗੀ, ਇਹ ਵੀ ਕਿਸੇ ਬੰਦੇ ਸਿਆਣੇ ਮੈਨੂੰ ਦੱਸਿਆ ਜਿਹੜੇ ਦੁੱਧ ਵਾਲੇ ਡੰਗਰ ਹੁੰਦੇ ਇਹਨਾਂ ਦੇ ਦੋ ਚਾਰ ਗੁਣ ਹੁੰਦੇ ਆ।
ਪੱਕੇ ਪੱਕੇ ਹੁੰਦੇ ਆ ਜੀ, ਨਿਸ਼ਾਨੀਆਂ ਤੋਂ ਵੇਖ ਕੇ, ਆਰਾਂ ਤੋਂ ਵੇਖ ਕੇ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ, ਇਹਦੀ ਢਾਈ ਲੀਟਰ ਦੋ ਤੋਂ ਉੱਤੇ ਅੱਜ ਗਾੜ ਹੈ ਭਾਜੀ ਇਹਦੀ ਝੋਟੀ ਦੀ।
ਠੀਕ ਆ,
ਹਾਂਜੀ, ਫਿਰ ਠੰਡੀ ਧੀਰੀ ਬਹੁਤ, ਕੱਟੀ ਵੀ ਵੇਖੋ ਆ ਬੱਗੀ ਨਾਲ ਸਲੀ ਆ ਮਗਰ ਬਹੁਤ।
ਹਾਂ ਲਓ ਵੀ ਬਾਕੀ ਕੱਟੀ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਮਗਰੀ ਗੋਡੀ ਦੇ ਵਿੱਚ ਆ, ਛੋਟੀ ਗੋਡੀ ਦੀ ਆ, ਪਲੀ ਪਲੀਤੀ ਪੂਰੀ ਆ।
ਹਾਂਜੀ, ਮਤਲਬ ਛੋਟੀ ਗੋਡੀ ਉੱਤੋਂ ਵਜਨ ਪੂਰਾ ਹੈ ਭਾਈ, ਮੈਂ ਭਾਰੀ ਪੂਰੀ ਆ। ਹਾਂਜੀ, ਫਿਰ ਚਵਾ ਵੀ ਇਹਦਾ ਪੋਲਾ ਵਾ, ਭਾਵੇਂ ਬੱਚਾ ਭਾ ਲਓਗੇ ਬੱਚਾ ਹੀ ਚੋਲੂਗਾ, ਨਿਗਾਹ ਜਿਹਾ ਏਡੀ ਚਵਾਈ ਦੀ ਮੈਂ।
ਹਾਂ ਆਹ ਦੇਖੋ, ਵੇਖੋ ਮੇਰਾ ਭਰਾ ਥਣ ਕਿਹੜਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂ
ਤੇ ਓਨੀ ਗਾਂਹ ਤੇ ਓਨੀ ਪਿਛਾਂਹ ਬਿਲਕੁਲ ਸਾਰ ਨਾਲ ਲੇਵਾ ਲਾਉਂਦੀ ਆ।
ਬਹੁਤ ਹੀ ਭਾਜੀ ਕਰਤੂਤ ਵਾਲੀ ਮੱਝ ਆ, ਕੋਈ ਇਹਦੀ ਆਪਾਂ ਜਿੰਨੀ ਸਿਫਤ ਕਰਦੀ ਓਨੀ ਥੋੜੀ ਆ।
ਸੋ ਜਿਹੜੀਆਂ ਨੀਲੀ ਦੀਆਂ, ਚਲੋ ਇਹ ਹੋਰ ਵੀ ਜ਼ਿਆਦੀਆਂ ਚੰਗੀਆਂ ਮੰਨੀ ਗਈਆਂ ਨੇ, ਠੀਕ ਹੈ ਜੀ, ਦੁੱਧ ਵਾਲੇ ਪਾਸਿਓਂ।
ਹਾਂਜੀ ਹਾਂਜੀ, ਇਹ ਬਾਈ ਐਵੇਂ ਜਿਵੇਂ ਤੁਹਾਨੂੰ ਅਸੀਂ ਮੈਂ ਕਹਿ ਦੇਣਾ ਪਾਕਿਸਤਾਨੋਂ ਲੈਂਦੀ, ਇਹ ਸਾਡੇ ਆ ਬਾਰਡਰ ਏਰੀਏ ਦਾ ਹੀ ਮਾਲ ਹੈ ਸਾਰਾ।
ਨਹੀਂ ਨਹੀਂ, ਇਹ ਮਾਲ ਤਾਂ ਆਪਣੇ ਇੱਧਰ ਹੀ ਬਹੁਤ ਆ ਵੀਰ, ਹਨਾ?
ਹਾਂਜੀ ਹਾਂਜੀ, ਇੱਧਰ ਦਾ ਹੀ।
ਚੱਲ ਟੱਚ ਹੈਗਾ ਉਧਰਲਾ, ਕਿਉਂ ਆਪਣਾ ਪਾਕਿਸਤਾਨ ਵੀ ਨਾਲ ਖਹਿੰਦਾ, ਨਾਲ ਤਾਂ ਮੁਲਕ ਇੱਕੋ ਮੁਲਕ ਰਿਹਾ ਪਹਿਲਾਂ ਤੇ।
ਹਾਂਜੀ ਹਾਂਜੀ ਹਾਂਜੀ, ਇੱਕੋ ਹੀ ਰਿਹਾ ਹੈ। ਹੁਣ ਉਹ ਭਾਜੀ ਉਹ ਮੱਝ ਲਿਆਂਦੀ ਨਾ ਜਿਹੜੇ ਮਤਲਬ ਅੱਧਾ ਪਿੰਡ ਉਧਰ ਆ ਕੀ ਮੇਰੇ ਮੂੰਹ ਗਾਈ ਫਿਰਦਾ ਢੋਲਣ ਠੱਟੀਆਂ ਦਾ ਉਹ ਪਿੰਡ ਬਾਬੇ ਗੁਰਬਖਸ਼ ਸਿੰਘ ਸ਼ਹੀਦ ਦਾ ਉਹ ਹੀ ਪਿੰਡ ਆ, ਤੇ ਉਧਰੋਂ ਹੀ ਉਹ ਉੱਠ ਕੇ ਆਏ ਆ, ਸਾਰਾ ਪਰਿਵਾਰ ਬਾਰਡਰ ਦੇ ਨਾਲ ਹੀ ਆ।
ਬਾਕੀ ਆ ਆ ਆ ਹਾਂ ਹਾਂ ਹਾਂ
ਤੇ ਉਧਰ ਦਾ ਰਵਾਜ ਜਿਵੇਂ ਮਤਲਬ ਉਹਨਾਂ ਕੋਲ ਮਾਲ ਡੰਗਰ ਸਾਂਝਾ ਹੀ ਤੁਰਿਆ ਆਉਣ ਡਿਆ ਉਦੋਂ ਦਾ ਹੀ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਆਂਦਾ ਸੀ ਮੇਰੇ ਕੋਲੇ ਅੱਜ ਦਾ ਨਹੀਂ ਸਾਡੇ ਕੋਲੇ ਰਵਾ, ਇਹ ਸਾਡੇ ਕੋਲ ਪਾਕਿਸਤਾਨ ਬਣਨ ਤੋਂ ਪਹਿਲਾਂ ਦਾ ਸਾਡੇ ਕੋਲੇ ਮਾਲ ਤੁਰਿਆ ਆਉਂਦਾ ਘਰ ਦਾ ਹੀ।
ਹਾਂ
ਫਿਰ ਜਿੱਥੋਂ ਇਹ ਆ ਮੱਝ ਲਈ ਨਾ ਜੀ, ਆਪਾਂ ਸਲੋਤ ਜੇ ਕਰੀਏ, ਜਿਹੜੇ ਘਰੋਂ ਲਈ ਆਪਾਂ ਉਸ ਘਰ ਲਿਆ ਜਾ ਕੇ ਤੇ ਆਪਾਂ ਮਾਲ ਚੈੱਕ ਕਰਾ ਦਾਂਗੇ।
ਹਾਂ ਹਾਂ
ਕੋਈ ਇਹ ਨਾ ਆਖੇ ਵੀ ਝੂਠ ਹੀ ਮਾਰਦਾ ਵਾ, ਦੁੱਧ ਕਤਰਾਂ ਦਾ ਮਾਲ ਆ।
ਕਰਾ ਦਾਂਗੇ, ਸਹੀ ਆ,
ਕੋਈ ਕਈ ਮਜਬੂਰੀਆਂ ਹੁੰਦੀਆਂ, ਅਗਲੇ ਮਜਬੂਰੀ ਨੂੰ ਮੈਂ ਵੇਚੀ ਆ, ਬੜੀ ਤਸੱਲੀ ਵਾਲੀ ਮੱਝ ਐ ਵੱਡੀ।
ਠੀਕ ਆ ਜੀ।
ਤੇ ਆਪਾਂ ਜਿਆਦਾ ਸਲੋਤ ਨਹੀਂ ਇਹਦੀ ਕਰਦੇ ਜਿੰਨੇ ਖੜਦੇ।
ਬਹੁਤ ਵਧੀਆ। ਨਹੀਂ ਵੈਸੇ ਦੱਸਣ ਨਹੀਂ ਡਿਆ ਸਾਰਾ ਮਾਲ। ਅੱਛਾ ਵੀਰ ਸਰਵਣ, ਜਿਹੜੀ ਇਹ ਮੱਝ ਆਪਾਂ ਦਿਖਾਈਏ ਬਾਰਾਂ ਕਿਲੋ ਹੁਣ ਜਿਹਦੀ ਸਟਾਰਟਿੰਗ ਆ ਕੱਟੀ ਵਾਲੀ, ਇਹਦਾ ਮੁੱਲ ਵਾਲੀ ਕੀ ਹੈ, ਡਿਮਾਂਡ ਕੀ
ਹਾਂਜੀ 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 ਹਾਂਜੀ, ਮੁੱਲ ਭਾਜੀ ਜਿੰਨਾ ਇਹਦਾ ਮੰਗਣਾ ਹੈ ਓਨੇ ਹੀ ਵਟਣੇ ਆ।
ਆ?
ਮੁੱਲ ਇਹਦਾ ਇੱਕ ਪੱਚੀ ਕਰਨਾ ਹੈ ਤੇ ਜਿਹੜੀ ਹਾਂ ਨਾ ਹੀ ਹੈ ਵੀਹ ਦੇ ਵਿੱਚੋਂ ਆਪਾਂ ਉੱਨੀ ਨੌ ਸੌ ਨਹੀਂ ਲੈਣਾ, ਵੀਹ ਦੀ ਦੇਣੀ ਹੈ ਵੀ ਇੱਕ ਵੀਹ ਦੀ।
ਹਾਂ ਹਾਂ ਇੱਕ ਵੀਹ ਦੀ।
ਦੁੱਧ ਬਾਰਾਂ ਕਿਲੋ ਆਪਣੇ ਘਰ ਕੋਈ ਭਾਵੇਂ ਕੰਡਾ ਲੈ ਆਵੇ, ਅੱਜ ਤੋੜ ਕੇ ਬਾਰਾਂ ਲੀਟਰ ਦੁੱਧ ਅੱਜ ਲੈ ਜੇ।
ਲਓ ਵੀ ਇੱਕ ਵੀਹ ਦੀ। ਹਾਂ ਲਓ ਵੀ ਬਾਰਾਂ ਲੀਟਰ, ਠੀਕ ਆ ਜੀ।
ਹਾਲੇ ਇਹਨੇ ਕਰਮ ਵਾਲੀ ਨੇ ਦੋ ਕਿਲੋ ਦੁੱਧ ਹੋਰ ਵਧਣਾ ਹੈ।
ਲਓ ਵੀ ਬਾਰਾਂ ਲੀਟਰ ਤੋਲ ਕੇ ਦੁੱਧ ਲੈ ਜਾ ਜੀ, ਠੀਕ ਆ ਜੀ।
ਹਾਂ, ਫਿਰ ਕੱਟੀ ਵੇਖੋ ਬਿਲਕੁਲ ਤਾਜੀ। ਹਾਂਜੀ ਹਾਂਜੀ, ਦੋ ਲੀਟਰ ਤੇ ਭਾਜੀ ਇਹਦੀ ਗਾੜ ਜ਼ਿਆਦੀ ਆ।
ਬਾਕੀ ਥਾਨ ਥੱਪਾ ਤੁਹਾਨੂੰ ਦਿਖਾਤਾ ਆਪਾਂ, ਵਿਰਲਾ ਫਰਲਾ ਵੇਖੋ। ਸੋ ਵਿਰਲਾ ਸਪੇਸ ਗੈਪ ਮੇਰਾ ਭਰਾ ਦੇਖੋ, ਨਾੜਾ ਨੂੜਾ ਜਿਹੜੀਆਂ ਨਸਾਂ ਵੇਖੋ ਤੁਸੀਂ ਬਿਲਕੁਲ ਲੇਵੇ ਚੱਡੇ ਤੇ।
ਹਾਂ, ਇੱਧਰ ਵੇਖੋ ਨਾਸ ਵੀ ਬੱਗੀ ਝੋਟੀ ਦੀ। ਹਾਂਜੀ, ਬਹੁਤ ਚੰਗੀ ਮੈਂ ਆ। ਇਹ ਜ਼ਿਆਦੇ ਰੁਪਈਆਂ ਦੀ ਮੱਝ ਆ, ਜਿੰਨਾ ਮੈਂ ਮੁੱਲ ਮੰਗਿਆ ਥੋੜਾ ਮੰਗਿਆ ਇਹਦਾ।
ਫੇਸ ਕੁਆਲਿਟੀ ਬਹੁਤ ਸੋਹਣੀ, ਅੱਖਾਂ ਬਿੱਲੀਆਂ, ਛੋਟਾ ਸਿੰਗ ਘੜਿਆਂ ਵਾਲਾ, ਠੀਕ ਆ ਜੀ।
ਹਾਂਜੀ, ਅੱਖਾਂ ਬਿੱਲੀਆਂ ਆ, ਮਗਰਲੇ ਖੁਰ ਵੀ ਧੋਤੇ ਆ ਵੇਖ ਲਓ।
ਮਗਰਲੇ ਪੈਰ ਧੋਤੇ ਆ।
ਹਾਂਜੀ
ਤੇ ਅੱਗੇ ਨੈਕਸਟ ਇੱਧਰ ਚੱਲਦੇ ਆ ਵੀਰ ਸਰਵਣ, ਇੱਕ ਆ ਆਪਣੇ ਕੋਲ ਨੀਲੀ ਰਾਵੀ ਆ ਗਈ ਹੈ ਟੇਢੇ ਕੱਟ ਚ।
ਹਾਂਜੀ, ਇਹ ਵੀ ਤੀਜਾ ਸੂਆ ਭਾਜੀ ਮੱਝ ਸੂਣ ਵਾਲੀ, ਥੋੜੀ ਲਿੱਸ ਦੇ ਵਿੱਚ ਆ ਮੱਝ, ਇਹ ਵੀ ਬਹੁਤ ਜ਼ਿਆਦੀ ਕਰਤੂਤ।
ਹਾਂ ਇਹਨੇ ਸੂਆ ਤੀਜਾ ਸੂਣਾ।
ਤੀਜਾ ਹੀ ਸੁਣਾ ਭਾਜੀ, ਘਰ ਵਾਲਿਆਂ ਤੀਜਾ ਹੀ ਦੱਸਿਆ।
ਲਓ ਜੀ ਤੀਜਾ ਸੂਆ ਇਹਨੇ ਸੂਣਾ ਕਰਮ ਵਾਲੀ ਨੇ, ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ ਚੰਗੀ ਮੱਝ।
ਕੱਦ ਹਾਈਟ ਸੋਹਣਾ, ਬਾਕੀ ਪੁੜੇ ਪੁੜੇ ਨਵਾਈ ਆਉਂਦੀ ਸੂਬੂ ਦਿਹਾੜੀ ਦਾ ਕਿਤੇ
ਇਹਦੇ ਭਾਜੀ ਦਿਨ ਉਤਰਾ ਉਹਨਾਂ ਨੇ ਦੋ ਤਰੀਕ ਨੂੰ ਆਖਿਆ ਪੂਰੇ ਹੁੰਦੇ ਆ।
ਆ।
ਉਹਨਾਂ ਆਖਿਆ ਵੀ ਪੂਰੀ ਮਗਰ ਤੱਕ ਇਹ ਮੈਂ ਬਣਦੀ, ਇਸ ਤਰ੍ਹਾਂ ਨਹੀਂ ਕਿ ਮੈਂ ਸੂਗੀ ਏ।
ਹੂੰ
ਇਹਦਾ ਵੀ ਉਹਨਾਂ ਨੇ ਨਾਰਮਲ ਸਾਹ ਦੇ ਜ਼ਿਮੀਂਦਾਰਾਂ ਦੇ ਘਰੋਂ ਆਈ ਹੈ, ਜਿਆਦੀ ਸੇਵਾ ਵਾਲੇ ਥਾਂ ਤੋਂ ਨਹੀਂ ਆਈ।
ਹੂੰ
ਬਾਰਾਂ ਤੇਰਾਂ ਲੀਟਰ ਦੁੱਧ ਉਹਨਾਂ ਚ ਸੋਹਣਾ ਮਾਲ ਹੈ ਉਹਨਾਂ ਕੋਲੇ, ਬਾਰਾਂ ਤੇਰਾਂ ਲੀਟਰ ਦੁੱਧ ਉਹਨਾਂ ਨੇ ਦੱਸਿਆ ਵੀ ਇਹ ਮੱਝ ਦਿੰਦੀ ਹੈ।
ਹੂੰ ਹੂੰ ਲੈ ਵੀਰੇ ਇਹਨੂੰ ਘੁਮਾ ਲਿਓ, ਬਿਲਕੁਲ ਪਤਲਾ ਪਿੰਡਾ, ਠੀਕ ਆ ਜੀ।
ਖੋਲ ਕੇ ਪੁੱਤ ਵਿਖਾ। ਹਾਂਜੀ, ਬਹੁਤ ਚੰਗੀ ਮੈਂ ਆ।
ਬਾਕੀ ਨਾੜਾ ਨੂੜਾ ਨਸਾਂ ਜਿਹੜੀਆਂ ਪਿੰਡੇ ਦੇ ਉੱਤੇ ਵੀ ਤੁਹਾਨੂੰ ਦਿਖਾਈ ਦੇਣਗੀਆਂ।
ਹਾਂਜੀ, ਲੇਵਾ ਵੀ ਬਹੁਤ ਸੋਹਣਾ ਵੇ, ਟੇਢਾ ਕੱਟਿਆ, ਬੱਚਾ ਬੁੱਚਾ ਚੰਗਾ ਦੇਣ ਵਾਲੀ ਮੈਂ ਆ।
ਬਾਕੀ ਹਵਾਨੇ ਲੇਵੇ ਤੇ ਵੀ ਸੋ ਟੇਢਾ ਕੱਟ ਕਾਫੀ ਭਰਾ ਡਿਮਾਂਡ ਕਰਦੇ ਆ, ਟੇਢੇ ਕੱਟ ਦੇ ਬੜੇ ਮਰੀਜ਼ ਆ ਮੇਰੇ ਭਰਾ, ਠੀਕ ਆ ਜੀ।
ਹਾਂਜੀ ਹਾਂਜੀ, ਫਿਰ ਪੱਧਰ ਬੜੀ ਆ ਭਾਜੀ, ਵੇਖੋ ਜਿੰਨੀ ਹੈਗੀ ਆ ਬਹੁਤ ਸੋਹਣੀ ਆ,
ਸੋ ਨੀਲੀ ਰਾਵੀ ਦੇ ਵਿੱਚ ਹਾਂ ਕਰੋ ਚੈੱਕ।
ਅੱਖ ਵੀ ਬਿੱਲੀ ਆ, ਸਾਰਿਆਂ ਕੰਮਾਂ 'ਚ ਪੂਰੀ ਆ।
ਹੂੰ
ਥੋੜੀ ਜਿਹੀ ਰਾਜੀ ਹੁੰਦੀ ਤੇ ਉਸੇ ਮੈਂ ਤੇ ਅਰਗੀ ਆ ਇਹ, ਥੋੜੀ ਜਿਹੀ ਸਿਰਫ ਲਿੱਸੀ ਲਿੱਸੀ, ਪਰ ਥਣ ਲੇਵਾ ਉਹਦੇ ਨਾਲੋਂ ਵੀ ਜ਼ਿਆਦਾ ਇਹਦਾ ਪੱਧਰ।
ਹੂੰ ਹੂੰ ਨਹੀਂ ਸਾਫ ਹੈ ਜਿੰਨੀ ਹੈ ਕਰਮ ਵਾਲੀ,
ਹਾਂਜੀ, ਬਹੁਤ ਚੰਗੀ, ਫਿਰ ਮੋਟਾ ਪਾਵਰ ਵਾਲਾ ਥਣ ਆ, ਇਹ ਨਹੀਂ ਵੀ ਗੰਦਾ ਥਣ।
ਪਾਵਰ ਵਾਲਾ। ਇੱਧਰ ਮੇਰਾ ਭਰਾ ਮਾਰੋ ਨਿਗਾਹ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਇੱਧਰ ਕਬਹਿਣੀ ਵਾਲੇ ਪਾਸੇ ਸਪੇਸ ਗੈਪ ਚੰਗਾ, ਬਾਕੀ ਸੋਹਣੇ ਹਵਾਨੇ ਚੱਡੇ ਦੇ ਵਿੱਚ।
ਹਾਲੇ ਭਾਜੀ ਇਹਨੇ ਇਹਨੇ ਹਫਤਾ ਦੋ ਚਾਰ ਦਿਨ ਹਲੇ ਮੱਝ ਨੇ ਲੈ ਜਾਣੇ ਆ।
ਹਾਂ
ਦੋ ਤਰੀਕ ਨੂੰ ਉਹਨਾਂ ਦਿਨ ਪੂਰੇ ਦੱਸਿਆ, ਹਲੇ ਅੱਜ ਛੱਬੀ ਤਰੀਕ ਆ, ਉਸ ਹਿਸਾਬ ਨਾਲ ਵੀ ਇਹਦੇ ਹਲੇ ਪੰਜ ਛੇ ਦਿਨ ਮੈਂ ਸੋਚ ਰਹਿਣ।
ਆ ਪੰਜ ਕੁ ਦਿਨ ਛੇ ਬਾਕੀ ਹੈ ਜੇ।
ਹਾਂਜੀ, ਅੱਜ ਹੀ ਆਇਆ ਭਾਜੀ, ਸਾਰਾ ਹੀ ਮਾਲ ਤਕਰੀਬਨ ਅੱਜ ਆਇਆ। ਆਹ ਦੋ ਮੱਝਾਂ ਰਾਤ ਆਈਆਂ, ਆਹ ਜਿੰਨੀਆਂ ਮੱਝਾਂ ਆਪਣੇ ਕੋਲ, ਆਹ ਵੀ ਕੱਲ ਦੀ ਆਈ ਆ, ਆਹ ਵੀ ਹੁਣ ਆਈ ਆ, ਚਾਰ ਪੰਜ ਮੱਝਾਂ ਇਹ ਇੱਕ ਦੋਵਾਂ ਦਿਨਾਂ 'ਚ ਹੀ ਮਾਲ ਆਇਆ।
ਠੀਕ ਆ ਠੀਕ ਆ ਆ ਆ ਠੀਕ ਆ ਵੀਰ,
ਪਰਸੋਂ ਵਾਲੀ ਮੈਂ ਆਪਣੇ ਕੋਲੇ ਉਹ ਇੱਕ ਹੀ ਰਹਿ ਗਈ ਆ।
ਠੀਕ ਆ।
ਹਾਂਜੀ,
ਲੈ ਵੀ ਇਹ ਵੀਰ ਸਰਵਣ ਕੀ ਮੁੱਲ ਕੀ ਡਿਮਾਂਡ ਰਹੂਗੀ ਗੱਬਣ ਦੀ?
ਇਹਦਾ ਮੁੱਲ ਭਾਜੀ ਇੱਕ ਪੱਚੀ ਆ ਤੇ ਵੀਹ ਦੀ ਇਹ ਵੀ ਦੇ ਦਾਂਗੇ।
ਹਾਂਜੀ, ਇੱਕ ਵੀਹ ਦੀ। ਲਓ ਵੀ ਇਹ ਵੀ ਨੀਲੀ ਰਾਵੀ ਦੀ ਜਿਹੜੀ ਆ ਦੋਸਤੋ ਇੱਕ ਵੀਹ ਦੀ ਜਾਂਦੀ ਰਹੂਗੀ।
ਹਾਂਜੀ, ਦੁੱਧ ਵੀ ਕਰਮ ਵਾਲੇ ਬੱਚਾ ਵਧੀਆ। ਹਾਂ ਹਾਂਜੀ, ਬਹੁਤ ਆ ਵੇਖੋ ਸੋਹਣੀ ਟੇਢੇ ਕੱਟ ਦੇ ਵਿੱਚ।
ਬਾਕੀ ਬੂਥੀ ਬਾਥੀ ਵੇਖੋ, ਸੋਹਣ ਪੁਣਾ ਕਰੋ ਚੈੱਕ, ਸਿੰਘ ਉੱਚਾ ਖੁੱਲਾ ਜਿੱਦਾਂ ਕਿ ਨੀਲੀ ਰਾਵੀ ਦੇ ਵਿੱਚ ਹੁੰਦਾ।
ਹਾਂਜੀ ਹਾਂਜੀ, ਸਿੰਘ ਵੀ ਥੋੜਾ ਜਿਹਾ ਖੁੱਲਾ, ਬਾਕੀ ਸਾਰੇ ਸਾਰੀਆਂ ਇਹਦੇ ਵਿੱਚ ਕਮੀਆਂ ਪੇਸ਼ੀਆਂ ਪੂਰੀਆਂ।
ਹਾਂ ਕਰੋ ਚੈੱਕ, ਠੀਕ ਆ ਜੀ।
ਹਾਂਜੀ, ਠੰਡੀ ਧੀਰੀ ਵੀ।
ਸੋ ਚਾਰ ਚੰਦ ਲੱਗੇ ਪਏ ਆ, ਕਰਮਾਂ ਵਾਲੀ ਕਿਤੇ ਕੱਟੀ ਕੁੱਟੀ ਚੰਗੀ ਪਾ ਗਈ ਤੇ ਬਿਲਕੁਲ।
ਹਾਂਜੀ, ਬੱਚਾ ਚੰਗਾ ਦੇ ਜੇ ਤੇ ਫਿਰ ਵਾਧੇ ਵਾਧੇ ਦੀ ਆ।
ਅੱਗੇ ਵੀਰ ਆ ਸਰਵਣ ਇੱਕ ਵੱਡੀ ਝੋਟੀ ਆਪਣੇ ਕੋਲ ਆ ਖੜੀ ਮੱਝ,
ਇਹ ਭਾਜੀ ਤੀਜਾ ਸੂਆ ਮੈਂ ਸੂਈ ਆ।
ਤੀਜਾ ਸੂਆ,
ਹਾਂਜੀ, ਇਹਨੂੰ ਸੂਈ ਨੂੰ ਆਖੋ ਕੱਟੀ ਅਰਜਨ ਕੁੰਗੜ ਦੀ ਕੱਟੀ ਆ ਮਗਰ।
ਅਰਜਨ ਕੁੰਗੜ ਦੀ।
ਹਾਂਜੀ, ਉਹ ਉੱਥੋਂ ਜਿੱਥੋਂ ਮਾਲ ਲਈ ਆਪਣੇ ਲਾਗੋਂ ਇੱਥੋਂ ਮਾਲ ਲਿਆ ਹਰਿਆਣੇ ਦਾ, ਸਾਰਾ ਹੀ ਉਸ ਘਰ ਮਾਲ ਆ।
ਆ
ਇਹ ਛੱਪੜ ਦੇ ਵਿੱਚੋਂ ਨਹਾਉਂਦੀ ਆਈ ਆ ਖੁੱਲੀ।
ਹਾਂ
ਇਹ ਆਪਾਂ ਸਤਾਰਾਂ ਕਿਲੋ ਦੁੱਧ ਮਤਲਬ ਕਿ ਉਹਨਾਂ ਦੇ ਘਰੋਂ ਚੋ ਕੇ ਲਿਆਂਦਾ ਏ।
ਠੀਕ ਹੈ ਜੀ।
ਹਾਂਜੀ, ਜਿੱਥੋਂ ਆਪਾਂ ਖਰੀਦੀ ਆਪਣੇ ਲਾਗੇ, ਇਹ ਨਹੀਂ ਵੀ ਆਪਾਂ ਕੋਈ ਝੂਠ ਆ।
ਹਾਂ ਹਾਂ
ਜੇ ਕੋਈ ਇੱਥੇ ਵੀਰ ਆਵੇ ਜਿਹੜੇ ਘਰੋਂ ਮੱਝ ਲਈ, ਆਪਾਂ ਘਰ ਜਾ ਕੇ ਆਪਾਂ ਨੂੰ ਨਫੇ ਦਾ ਹੁੰਦਾ ਦੱਸ ਕੇ ਵੀ ਮੈਂ ਲੈ ਲੈਣਾ।
ਹਾਂ ਹਾਂ
ਇਹ ਨਹੀਂ ਵੀ ਕੋਈ ਆਪਾਂ ਝੂਠ ਮਾਰ ਕੇ ਮਾਲ ਵੇਚਣ।
ਇਹ ਅੱਜ ਕਿੰਨੇ ਦਿਨਾਂ ਦੇ ਵਿੱਚ ਚੱਲਣ ਦੀ ਹੁਣ ਸੂਈ?
ਇਹਨੂੰ ਭਾਜੀ ਹਲੇ ਹਫ਼ਤਾ ਹੀ ਹੋਇਆ ਸੂਈ ਨੂੰ। ਆਹ ਦੇਖੋ ਕੱਟੀ ਮਗਰ, ਉਹਨਾਂ ਆਖਿਆ ਦੁੱਧ ਉਹਨਾਂ ਦੇ ਘਰ ਤੁਹਾਨੂੰ ਫਲ ਵਿਖਾਈਏ ਤੇ ਖੀਰੀਆਂ ਝੋਟੀਆਂ ਸੂਈਆਂ ਭਾਜੀ।
ਹਫਤਾ ਹੋ ਗਿਆ ਵੀ ਜੈਡ ਬਲੈਕ ਹੀ ਆਪ ਇਹਨੇ ਉਵੇਂ ਦੀ ਕੱਟੀ ਆ ਮਗਰ।
ਹਾਂਜੀ, ਫਿਰ ਇਹਦੀ ਡਿਮਾਂਡ ਹੈ ਦਸ ਹਜ਼ਾਰ ਰੁਪਏ ਦੀ, ਜਿੰਨੇ ਦਾ ਆਪਣੇ ਦਾ ਮਹਿਰਾ ਸੌਦਾ ਹੋ ਜੇ।
ਹੂੰ ਆ
ਦਸ ਹਜ਼ਾਰ ਰੁਪਏ ਦੀ ਕੱਟੀ ਅੱਜ ਹੀ ਇਹਦੀ ਮਗਰ ਆਪਾਂ ਰੱਖਾਂਗੇ, ਭਾਵੇਂ ਉਹ ਲੈ ਜਾਣ ਭਾਵੇਂ ਮੈਂ ਰੱਖ ਲਾਂ।
ਸਹੀ ਆ।
ਹਾਂਜੀ, ਦਸ ਹਜ਼ਾਰ ਰੁਪਏ ਦੀ ਕੱਟੀ ਇਹਦੀ।
ਲਓ ਵੀ ਲੈਸ ਹੋ ਜਾਊਗਾ ਦਸ ਹਜ਼ਾਰ ਰੁਪਇਆ ਜੇਕਰ ਕਿਸੇ ਭਰਾ ਨੇ ਕੱਟੀ ਛੱਡ ਕੇ ਜਾਣੀ ਹੋਈ।
ਹਾਂਜੀ, ਤਿੰਨ ਕਿਲੋ ਭਾਜੀ ਇਹਦੀ ਅਗਲਿਆਂ ਥਣਾਂ 'ਚ ਦੁੱਧ ਆ ਆ ਮਿਣ ਕੇ।
ਤਿੰਨ ਕਿਲੋ ਗਾੜ ਆ, ਬਾਕੀ ਲੇਵਾ ਮੇਰਾ ਭਰਾ ਮਾਰੋ ਨਿਗਾਹ, ਖਿਡਾਰੀ ਬੰਦੇ ਨੂੰ ਪਤਾ ਲੱਗ ਹੀ ਜਾਣਾ।
ਹਾਂਜੀ, ਤਿੰਨ ਲੀਟਰ ਇਹਦਾ ਮਿਣ ਕੇ ਇਹਦਾ ਦੁੱਧ ਅਗਲਿਆਂ ਥਣਾਂ ਦੇ ਵਿੱਚੋਂ ਦਵਾਂਗੇ ਆਪਾਂ।
ਵੇਖੋ ਕਰਮਾਂ ਦੀ, ਠੀਕ ਆ ਜੀ, ਮਗਰੇ ਪਾਈ ਫਿਰਦੀ ਆ।
ਹਾਂਜੀ, ਅੱਠ ਕਿਲੋ ਤੋਂ ਉੱਤੇ ਦੁੱਧ ਮਤਲਬ ਇਹਦਾ ਇੱਕ ਡੰਗ ਦਾ ਦੁੱਧ ਆ ਅੱਜ ਮੈਂ ਦਾ ਇਹਦਾ ਹੈਗੀ ਪਿਓਰ ਹਰਿਆਣੇ ਦੀ ਹੈ।
ਲਓ ਜੀ, ਬਲਕਿ ਹੁਣ ਸੋਲਾਂ ਕੁ ਕਿਲੋ ਹੈਗਾ ਇਹਦੇ ਥੱਲੇ।
ਹੈਗਾ ਹੈਗਾ ਭਾਈ, ਜ਼ਿਆਦਾ ਹੀ ਦੁੱਧ ਇਹਨਾਂ ਨੇ ਦਿਹਾੜੀ ਖਾ ਕੇ ਜੀ ਘੱਟ ਲਿਆ, ਪਰਸੋਂ ਦੀ ਆਈ ਆ, ਅੱਜ ਮੱਝ ਰੱਜੀ ਆ, ਤੀਸਰੇ ਦਿਨ ਇਹਨੇ ਪੂਰੇ ਪੱਠੇ ਖਾਦੇ ਆਪਣੇ ਘਰੇ।
ਠੀਕ ਹੈ ਜੀ। ਲਓ ਜੀ, ਸੋਲਾਂ ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ।
ਹਾਂ ਯਾਰ, ਇਹ ਨਹੀਂ ਗੱਲੀ ਬਾਤੀ ਨਹੀਂਗਾ।
ਹਾਂ
ਆਪਾਂ ਕੋਈ ਵੀਰ ਆਪਣੇ ਕੋਲੇ ਚੋ ਕੇ ਖੜੇ, ਇੰਨੇ ਲੋਕੀ ਮਾਲ ਖੜਦੇ, ਤੁਹਾਡੀ ਵੀਡੀਓ ਤੇ ਵੀ ਕਿੰਨਾ ਮਾਲ ਵੇਚਿਆ ਹੈ।
ਹਾਂਜੀ ਹਾਂਜੀ।
ਕੋਈ ਵੀ ਆਪਾਂ ਨੂੰ ਆਖੇ ਵੀ ਦੁੱਧ ਪਾਈਆ ਦਾ ਵੀ ਆਪਣਾ ਕਦੇ ਝੂਠ ਨਿਕਲਿਆ।
ਆ ਨਾ ਕੋਈ ਗੱਲ ਹੀ ਨਹੀਂ ਕਿ ਲੈ ਵੀਰੇ ਖੋਲ ਇਹਨੂੰ, ਤੋੜ ਇਹਨੂੰ ਛੋਟੀ ਵੀਰ, ਲਿਆਓ ਤੋੜ ਕੇ ਦਿਖਾ ਦੇ।
ਹਾਂ, ਜੋ ਦੱਸਾਂਗੇ ਸੋ ਹੀ ਨਿਕਲੂਗਾ, ਇਹਦਾ ਫਿਰ ਇਹ ਨਹੀਂ ਆ। ਹਾਂ, ਖੋਲ ਕੇ ਤੋੜ ਦੇ ਪੁੱਤ। ਹਾਂਜੀ, ਤੀਜਾ ਸੂਆ ਇਹ ਸੂਈ ਆ।
ਲਓ ਵੀ ਸੋਲਾਂ ਕਿਲੋ ਤੀਜਾ ਸੂਆ, ਸੋਲਾਂ ਕਿਲੋ ਦੁੱਧ ਦੇ ਥੱਲੇ ਹੁਣ ਮਨਾ ਮਨਾਉਣ ਵਾਲਾ ਜਿਹੜਾ ਸੋਲਾਂ ਕਿਲੋ ਆ।
ਹਾਂਜੀ ਹਾਂਜੀ, ਕੱਟੀ ਵੀ ਬਹੁਤ ਸਟੈਂਡਰਡ ਦੀ ਮਗ।
ਮਗਰ ਪਲੱਸ ਪੁਆਇੰਟ ਇਹ ਆ ਵੀ ਮਗਰ ਕੱਟੀ ਅਰਜਨ ਕੁੰਗੜ ਦੀ ਆ।
ਹਾਂਜੀ ਹਾਂਜੀ,
ਸੋ ਬਹੁਤ ਵਧੀਆ ਚੰਗੀ ਅੱਗੇ ਨਸਲ ਬਰੀਡ ਮਗਰ ਤਿਆਰ ਤੁਸੀਂ ਕਰ ਲਓਗੇ।
ਜਿੱਥੋਂ ਲਈ ਭਾਜੀ ਮਾਲ ਇਹਨਾਂ ਕੋਲੇ ਬੜਾ ਸਿਰੇ ਦਾ ਆ ਤੇ।
ਸੋ ਲੰਬਾਈ ਨੂੰ ਵੀ ਚੈੱਕ ਕਰੋ, ਕਰੋ ਚੈੱਕ ਜੀ।
ਹਾਂਜੀ,
ਬਹੁਤ ਖੂਬਸੂਰਤ, ਅੱਗੋਂ ਸਟਾਰਟ ਹੋ ਕੇ ਤੇ ਬਿਲਕੁਲ ਟਾਈਮੋ ਟਾਈਮ ਕਰਮਾ ਕਰਮਾਂ ਵਾਲੀ ਬਣਦੀ ਸਾਰ ਤੱਕ ਲੈ ਲੇਵਾ।
ਭਾਜੀ ਕੋਈ ਇਹਦੇ ਵਿੱਚ ਟਾਈਮ ਨਹੀਂ ਆ, ਛੇ ਤੋਂ ਮਗਰੋਂ ਆਪਾਂ ਮਹੀਂ ਚੋਈਆਂ, ਇਹ ਨਹੀਂ ਵੀ ਆਪਾਂ ਕੋਈ ਵੀਡੀਓ ਬਣਾਉਣੀ ਆ।
ਹਾਂ
ਅੱਜ ਕੋਈ ਆਪਣੇ ਘਰ ਚ ਹੋ ਕੇ ਚੱਲ ਜੂ, ਇੱਕ ਟਾਈਮ ਆਪਾਂ ਵੱਧ ਦੁੱਧ ਚਵਾ ਦਾਂਗੇ, ਦੂਜੇ ਟਾਈਮ ਘੱਟ ਦਊ ਤੇ ਫੇਰ ਆਪਾਂ ਕੀ ਮੂੰਹ ਅਗਲੇ ਨੂੰ ਵਿਖਾਉਣਾ ਹੈ।
ਹਾਂ ਸਹੀ ਹੈ ਜੀ,
ਅਗਲਾ ਦੋ ਟਾਈਮ ਹੀ ਚੋਲੇ, ਜਿਹਨੇ ਪੈਸੇ ਦੇਣੇ ਭਾਵੇਂ ਅਗਲਾ ਚਾਰ ਟਾਈਮ ਚੋਲੇ।
ਠੀਕ ਆ ਜੀ।
ਹਾਂਜੀ, ਬਾਕੀ ਆ ਹੁਣ ਇਹ ਦਿਹਾੜੀ ਕਿੰਨੇ ਵੰਡ ਵੁੰਡ ਘੱਟ ਖਾਦਾ ਸੀ, ਅੱਜ ਪੂਰੀ ਲੇੜੀ ਆ। ਮੈਂ ਤੀਜੇ ਦਿਨ ਇਹਨੇ ਪੱਠੇ ਪੁੱਠੇ ਆਪਣੇ ਘਰ ਪੂਰੇ ਖਾ ਲਏ ਆ।
ਵੀ ਇੱਕ ਦੋ ਦਿਨ ਤਾਂ ਤੁਹਾਡੇ ਕੋਲ ਵੀ ਆਣ ਕੇ ਪਸ਼ੂ ਕਿਹੜਾ ਜੀ ਜੂ ਨਹੀਂ ਧਰਦੇਗੇ।
ਹਾਂਜੀ, ਆਹ ਵੇ ਭਾਈ, ਬਾਕੀ ਇਹ ਨਹੀਂ ਆਪਾਂ ਕਹਿੰਦੇ ਵੀ ਆਪਾਂ ਇਹਨਾਂ ਕਰਮਾਂ ਵਾਲੀਆਂ ਸੇਵਾ ਘੱਟ ਕਰਦੇ ਆ।
ਹਾਂ
ਇਹ ਤੇ ਆਪਣੇ ਘਰ ਤੁਹਾਨੂੰ ਅੱਗੇ ਵੀ ਦੱਸਦਾ ਵੀ ਵਿਆਹ ਆਈਆਂ ਜੀ।
ਹਾਂ
ਨਹੀਂ ਠੀਕ ਆ, ਰਾਸ਼ਨ ਗਰਮੀ ਵਾਲਾ ਗਰਮੀ 'ਚ ਮਿਲਦਾ ਹੈ।
ਸਹੀ ਇਸੇ ਤਰ੍ਹਾਂ ਹੀ ਹੈ ਵੀ ਇਹ ਨਹੀਂ।
ਹਾਂਜੀ, ਇਹ ਨਹੀਂ ਵਪਾਰੀ ਕਹਿ ਦਿੰਦੇ ਆ ਭਾਈ ਸਾਡੇ ਪੱਠੇ ਮੁੱਕੇ ਆ, ਸਾਡੀ ਤੂੜੀ ਗਿੱਲੀ ਹੋ ਗਈ, ਸਾਡੇ ਕੋਲ ਪੱਠੇ ਨਹੀਂ ਪਏ।
ਹਾਂ ਨਾ
ਅਸੀਂ ਇਹਨਾਂ ਨੂੰ ਕਿਸੇ ਗੱਲ ਦੀ ਕਮੀ ਨਹੀਂ, ਬਸ ਇਹ ਖਾਣ ਸਹੀ, ਜਿੰਨਾ ਵੀ ਖਾ ਲੈਣ ਮੈਂ ਓਨਾ ਹੀ ਰਾਸ਼ਨ ਇਹਨਾਂ ਗਾੜੀ ਪਾ ਦਿੰਦਾ ਜੀ।
ਖਾਣ ਸਹੀ, ਉਹਨਾਂ ਕਰਮਾਂ ਵਾਲੀਆਂ ਦੂਣਾ ਕਰਕੇ ਮੋੜਦੀਆਂ ਨੇ।
ਜੇ ਐਡੀ ਮੈਂ ਅੱਠ ਕਿਲੋ ਵੀ ਵੰਡ ਖਾ ਲੇ ਨਾ ਤੇ ਮੈਂ ਅੱਠ ਕਿਲੋ ਵੀ ਵੰਡ ਇਹਨੂੰ ਪਾ ਦਿੰਦਾ, ਇਹ ਖਾਵੇ ਸਹੀ ਏ।
ਆ ਖਾਵੇ ਸਹੀ।
ਜੇ ਅੱਠ ਕਿਲੋ ਮੈਂ ਵੰਡ ਖਾਊ ਤੇ ਭਾਈ ਤਾਂ ਹੀ ਸੋਲਾਂ ਸਤਾਰਾਂ ਲੀਟਰ ਮੈਂ ਇਹਨੂੰ ਦੁੱਧ ਦੇਣਾ ਏ।
ਫੇਰ ਫਿਰ ਇੰਨੇ ਲੀਟਰਾਂ ਨੂੰ ਚਾਹੀਦਾ ਵੇਗਾ ਅੱਠ ਨੌ ਕਿਲੋ ਤੇ।
ਆਹ ਅੱਠ ਨੌ ਲੀਟਰ ਦੁੱਧ ਇਹਨੂੰ ਕੀ ਦੂਜਾ ਵਾਂਡੇ ਦੀ ਮੈਂ ਇਹਨੂੰ ਕੀ ਆਂਦਾ।
ਇਹ ਵੀਰ ਸਰਵਣ ਚੰਗੀ ਮੱਝ ਆ, ਚਲੋ ਸੋਲਾਂ ਕਿਲੋ ਤੁਸੀਂ ਚਵਾ ਕੇ ਦਿਓਗੇ, ਬਾਕੀ ਅੱਗੇ ਭਾਵੇਂ ਕੋਈ ਆਪਦੀ ਸੇਵਾ ਅਠਾਰਾਂ ਕਰ ਲੇ, ਸਤਾਰਾਂ ਕਰ ਲੇ।
ਸੇਵਾ ਨਾ ਭਾਵੇਂ ਵੱਧ ਕਰ ਲੈ, ਪਰ ਹਾਲੇ ਸੂਈ ਭਾਜੀ ਕੋਈ ਇਹ ਨਹੀਂ ਮਹੀਨੇ ਦੀ ਸੂਈ ਆ, ਕੋਈ ਦੋ ਮਹੀਨਿਆਂ ਦੀ ਸੂਈ ਆ, ਇਹ ਸਿਰਫ ਅੱਠਾਂ ਨੌਵਾਂ ਦਿਨਾਂ ਦੀ ਕੱਟੀ ਆ ਆ ਇਹਦੀ।
ਤੇ ਹਾਂ ਅੱਠਾਂ ਨੌਵਾਂ ਦਿਨਾਂ ਦੀ ਆ।
ਹਾਂਜੀ, ਹਾਲੇ ਮੈਲੇ ਤੇ ਮੈਂ ਨਹੀਂ ਆਉਣਾ ਹੈ।
ਠੀਕ ਆ ਜੀ।
ਹਾਂਜੀ, ਮੈਲਾ ਮਾਰ ਹੈ।
ਲੈ ਵੀ ਵੀਰ ਕੀ ਡਿਮਾਂਡ ਰਹੂਗੀ ਮੱਝ ਦੀ?
ਤੇ ਡਿਮਾਂਡ ਭਾਰੀ ਲੋਕਾਂ ਵਾਲਾ ਨਹੀਂ, ਭਾਵੇਂ ਆਪਾਂ ਲੋਕਾਂ ਨੂੰ ਦੋ ਮੰਗੀ ਜਾਈਏ, ਢਾਈ ਮੰਗੀ ਜਾਈਏ, ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਹਾਂ ਨਾ ਮੈਂ ਦੇਣੀ ਆ।
ਹਾਂ
ਜੇ ਇੱਕ ਪੈਂਹਠ ਦੀ ਦੇਣੀ ਆ, ਇਹਦੇ ਵਿੱਚ ਕੋਈ ਏਡੀ ਜ਼ਿਆਦਾ ਕਮਾਈ ਨਹੀਂ ਕਰਦੇ।
ਇੱਕ ਪੈਂਹਠ ਦੀ।
ਜੇ ਮੈਂ ਕੱਟੀ ਰੱਖੀ ਤੇ ਦਸ ਹਜ਼ਾਰ ਰੁਪਈਆ ਕੱਟੀ ਦਾ ਵੀ ਫਿਰ ਇੱਕ ਪਚਵੰਜਾ ਦੀ ਹੋਣੀ ਆ।
ਹਾਂ ਫਿਰ ਇੱਕ ਪਚਵੰਜਾ ਦੀ।
ਉਸ ਤਰ੍ਹਾਂ ਨਾ ਕੋਈ ਆਖੇ ਵੀ ਚੌਂਹਠ ਦੀ ਮੈਂ ਦੇਣੀ ਕੱਟੀ ਥਣੇ।
ਲਓ ਵੀ ਇਹ ਦੋਸਤੋ ਆਪਸ਼ਨ ਹੈਗੀਆਂ, ਠੀਕ ਆ ਜੀ। ਕੱਟੀ ਕਿਸੇ ਭਰਾ ਨੇ ਛੱਡ ਕੇ ਜਾਣੀ, ਦਸ ਹਜ਼ਾਰ ਸਿੱਧਾ ਘਟ ਜਾਣਾ ਬਾਕੀ।
ਹਾਂਜੀ ਹਾਂਜੀ ਹਾਂਜੀ, ਫਿਰ ਫਿਰ ਪਚਵੰਜਾ ਦੀ ਹੋਣੀ ਆ ਤੇ ਉਸ ਤਰ੍ਹਾਂ ਇਹ ਚੌਂਹਠ ਦੀ ਵੀ ਨਹੀਂ ਹੋਣੀ।
ਹਾਂ ਠੀਕ ਹੈ ਵੀਰ।
ਹਾਂਜੀ, ਉਸ ਤਰ੍ਹਾਂ ਇਹ ਮੈਂ ਹਾਂਜੀ ਫਿਰ ਭਾਜੀ ਜਿੱਥੋਂ ਮੱਝ ਖਰੀਦੀ ਨਾ, ਇੱਥੋਂ ਆਪਣੇ ਲਾਗੋਂ ਹੀ ਮਾੜੀ ਮੇਘਿਓ ਮੈਂ ਲਈ ਭਲਵਾਨ ਕੋਲੋਂ, ਇੱਕ ਨੰਬਰ ਦਾ ਮਾਲ ਆ।
ਬਾਕੀ ਬੜਾ ਸੋਹਣਾ ਗੈਪ ਆ, ਫੁੱਟ ਫੁੱਟ ਦੀ ਦੂਰੀ ਆ ਥਣਾਂ ਦੀ। ਮਾਰ ਲਿਓ ਸੌਦਾ, ਬਹੁਤ ਵਧੀਆ। ਠੀਕ ਆ। ਹਾਂ
ਜਾ ਗਿਆ ਵੇ ਤੇ ਬੱਬੂ ਭਲਵਾਨ ਮਸ਼ਹੂਰ ਆ, ਉਹਦੇ ਘਰੇ ਹਰਿਆਣੇ ਦਾ ਸਾਰਾ ਮਾਲ ਆ, ਵੀਹ ਵੀਹ ਬਾਈ ਬਾਈ ਕਿਲੋ ਵਾਲੀਆਂ ਮੈਂ ਮੌਕੇ ਤੇ ਉਹਦੇ ਘਰੇ ਆ, ਉਹਦੇ ਕੋਲੋਂ ਮੈਂ ਮੱਝ ਖਰੀਦੀ ਆ।
ਹਾਂਜੀ ਬਿਲਕੁਲ ਬਿਲਕੁਲ।
ਉਹਦੇ ਘਰ ਦੁੱਧ ਜ਼ਿਆਦਾ ਇਹ ਟਿਕਾਣੇ ਦੀ ਆ।
ਨਹੀਂ ਚੰਗੇ ਚੰਗੇ ਥਾਂ ਟਿਕਾਣੇ ਦੀ ਆ।
ਫਿਰ ਕੱਟੀਆਂ ਬਾਈ ਖੀਰੀਆਂ ਕੱਟੀਆਂ ਉਹਦੇ ਘਰੇ ਸੂਈਆਂ ਏ।
ਬਿਲਕੁਲ।
ਹਾਂਜੀ, ਇਹ ਨਹੀਂ ਵੀ ਉਸ ਤਰ੍ਹਾਂ ਹੀ ਆਪਾਂ।
ਨਹੀਂ ਚੰਗੀ ਮੱਝ ਆ, ਬਾਕੀ ਹੱਥ ਪਾ ਲਿਓ ਮੇਰੇ ਵੀਰ, ਠੀਕ ਆ ਜੀ।
ਹਾਂਜੀ ਹਾਂਜੀ, ਉਹਨੂੰ ਕਹੇ ਵੀਡੀਓ ਬਣ ਰਹੀ ਹੈ, ਬਾਅਦ ਚ ਲਾਇਓ ਦੋ ਮਿੰਟ।
ਕੋਈ ਸਤਾਰਾਂ ਅਠਾਰਾਂ ਕਿਲੋ ਦੁੱਧ ਅੱਗੇ ਲਾਈ ਫਿਰੂਗੀ ਕਰਮਾਂ ਵਾਲੀ, ਕੋਈ ਸਤਾਰਾਂ ਅਠਾਰਾਂ ਕਿਲੋ।
ਹਾਂਜੀ ਹਾਂਜੀ, ਸਾਰੇ ਭਾਜੀ ਇਹ ਤੇ ਕੱਟੀ ਹਰ ਵਰਿਆਈ ਮੈਂ ਆ ਕੱਟੀਆਂ ਹੀ ਦੇ ਦੇ ਕੇ ਉਹਨੇ ਆਦਾ ਸਾਡਾ ਵਿਹੜਾ ਭਰਤਾ ਆ। ਤੀਜੀ ਕੱਟੀ ਇਹਨੇ ਦੇਤੀ ਆ ਮੈਨੇ।
ਆਹ
ਹਾਂਜੀ, ਪਹਿਲੇ ਸੂਏ ਵਾਲੀ ਕੱਟੀ ਮੇਰੇ ਹਿਸਾਬ ਨਾਲ ਇਹਦੀ ਸੂਈ ਆ ਖਰੀ, ਖੀਰੀਆਂ ਕੱਟੀਆਂ ਸੁੰਦੀਆਂ ਉਧਰੋਂ ਇਹ ਮੈਂ ਖਰੀਦੀ ਆ।
ਹਾਂ ਠੀਕ ਹੈ ਵੀਰ, ਬਹੁਤ ਵਧੀਆ ਚੰਗੀ ਮੱਝ ਆ। ਇਸ ਤੋਂ ਬਾਅਦ ਇੱਧਰ ਆਪਣੇ ਕੋਲ ਫਿਰ ਨੈਕਸਟ ਇੱਧਰ ਚੱਲਦੇ ਆ ਤੇ ਇੱਕ ਆ ਇੱਧਰ ਮੱਝ ਖੜੀ ਆ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਇਹ ਵੀ ਹੁਣੇ ਹੀ ਆਈ ਆ ਮੱਝ ਸਵੇਰੇ।
ਠੀਕ ਹੈ ਜੀ,
ਇਹ ਜਦੋਂ ਤੁਹਾਨੂੰ ਮੱਝ ਨੇ ਫੋਨ ਕੀਤਾ ਉਦੋਂ ਬਾਅਦ ਚ ਚੋਈ ਆ ਮੱਝ।
ਠੀਕ ਹੈ ਜੀ।
ਹਾਂਜੀ, ਸੂਏ ਤੀਸਰਾ ਸੂਏ ਭਾਜੀ ਇਹ ਸੂਈ ਆ ਨੀਲੀ ਦੀ, ਕਾਲੀ ਮੈਂ ਦੇ ਮਗਰ ਨੀਲੀ ਦੀ ਕੱਟੀ ਆ।
ਸੂਬਿਆਂ ਦੇ ਵਿੱਚ ਇਹ ਕਿਵੇਂ ਆ? ਮਗਰ ਕੱਟੀ ਆ। ਲਓ ਜੀ ਆ ਮਗਰ ਕੱਟੀ ਪਾ ਦਿੱਤੀ ਕਰਮ ਵਾਲੀ ਨੇ, ਠੀਕ ਹੈ ਜੀ।
ਹਾਂਜੀ ਹਾਂਜੀ, ਉਹਨਾਂ ਨੀਲਾ ਨੀਲੀ ਦਾ ਟੀਕਾ ਭਰਾਇਆ ਤੇ ਨੀਲੀ ਦੀ ਕੱਟੀ ਦੇਤੀ ਆ।
ਸੋ ਤੀਜਾ ਸੂਆ ਮਗਰ ਕੱਟੀ, ਬੱਚਾ ਸੋਹਣਾ ਪਾਤਾ ਕਰਮ ਵਾਲੀ ਨੇ, ਠੀਕ ਹੈ ਜੀ।
ਹਾਂਜੀ, ਤੇ ਹੁਣੇ ਆਈ ਹੈ ਬਈ, ਦੁਪਹਿਰੇ ਆਈ ਹਾਲੇ ਆ ਕੇ ਚੰਗੇ ਪੱਠੇ ਡੱਕੇ ਵੀ ਘੱਟ ਖਾਦੇ।
ਚਲੋ ਆ ਲਓ ਜੀ।
ਹਾਂਜੀ,
ਸੋ ਇਹ ਮਗਰ ਬੱਚਾ ਜੇ, ਅੱਜ ਕਿੰਨੇ ਕੁ ਦਿਨਾਂ ਦਾ ਬੱਚਾ ਹੋਊਗਾ ਜੀ?
ਇਹ ਦਸਾਂ ਬਾਰਾਂ ਦਿਨਾਂ ਦੀ ਹੋਊਗੀ ਭਾਜੀ, ਵੱਧ ਤੋਂ ਵੱਧ ਪੰਦਰਾਂ ਦੀ ਹੋਊਗੀ।
ਦਸਾਂ ਬਾਰਾਂ ਦਿਨਾਂ ਦੀ। ਤੇ ਇਸ ਹਫਤੇ ਤੇ ਤੇਰਾ ਦੁੱਧ ਕਿੰਨਾ ਮੈਂ ਥੱਲੇ?
ਦੁੱਧ ਭਾਜੀ ਇਹ ਤੋਲਵਾਂ ਦੁੱਧ ਲਿਆਂਦਾ ਤੋਲ ਕੇ, ਜਿਹੜੇ ਬੰਦੇ ਤੋਂ ਖਰੀਦੀ ਆ ਨਾ, ਬਾਰਾਂ ਕਿਲੋ ਦੇ ਥੱਲੇ ਦੁੱਧ ਅੱਜ ਤੋਲ ਕੇ ਆ।
ਹਾਂਜੀ ਹਾਂਜੀ
ਝੱਗ ਸਣੇ ਦੁੱਧ ਮਿਣੀਆਂ ਤੇ ਫਿਰ ਜ਼ਿਆਦਾ ਏ।
ਹਾਂ
ਜਿੰਨਾ ਦੁੱਧ ਚੋਇਆ ਵਾ ਓਨਾ ਹੀ ਦੱਸਣਾ ਏ।
ਹਾਂ
ਜੇ ਬਾਰਾਂ ਚੋਇਆ ਤੇ ਬਾਰਾਂ ਹੀ ਦੱਸਾਂਗੇ, ਜੇ ਅੱਠ ਚੋਇਆ ਤੇ ਅੱਠ ਹੀ ਦੱਸਾਂਗੇ।
ਲਓ ਵੀ
ਬਾਰਾਂ ਕਿਲੋ ਦੁੱਧ ਦੇ ਥੱਲੇ ਤੋਲਵਾਂ ਹਲੇ ਹੋ ਸਕਦਾ ਮੈਲਾ ਮੂਲਾ ਮਾਰ ਕੇ ਕਿਲੋ ਡੇਢ ਕਿਲੋ ਹੋਰ ਵਾਜੇ।
ਠੀਕ ਆ।
ਫਿਰ ਇਹ ਮੈਂ ਲਈ ਵਪਾਰੀ ਕੋਲੋਂ, ਉਹਨੇ ਕਿਸੇ ਦੇ ਘਰੋਂ ਲਈ, ਉਹ ਤੇ ਚਾਰ ਸੀ, ਇਹਨੇ ਚਾਰ ਨਹੀਂ ਖਾਦਾ ਆਣ ਕੇ, ਇਹ ਹਰੇ ਪੱਠੇ ਖਾਂਦੇ ਤਾਂ ਭੁੱਖੀ ਭੁੱਖੀ ਜੀ ਆ।
ਹਾਂਜੀ ਠੀਕ ਆ ਠੀਕ ਆ। ਲਓ ਵੀ ਕਰੋ ਗੱਲ, ਠੀਕ ਆ ਜੀ।
ਹਾਂਜੀ, ਖੋਲ ਕੇ ਵਿਖਾ ਦੇ ਪੁੱਤ। ਹਾਂਜੀ
ਸੋ ਇਹ ਡਿਟੇਲ ਆ ਦੋਸਤੋ ਇਸ ਮੱਝ ਦੀ।
ਹਾਂ,
ਮਗਰ ਕੱਟੀ ਆ, ਚਲੋ ਬੱਚਾ ਵੀ ਸੋਹਣਾ ਪਾਇਆ ਕਰਮ ਵਾਲੀ ਨੇ ਤੇ ਜੋੜਾ ਚੰਗਾ, ਠੀਕ ਆ ਜੀ।
ਕੱਟੀ ਬਹੁਤ ਚੰਗੀ ਆ ਨਾ, ਨੀਲੀ ਦਾ ਟੀਕਾ ਭਰਾਇਆ। ਹਾਂਜੀ ਹਾਂਜੀ, ਇਹ ਬਾਈ ਦਿਨੇ ਨੌ ਵਜੇ ਤੇ ਸਾਢੇ ਅੱਠ ਦੇ ਕਰੀਬ ਮੱਝ ਚੋਈ ਆਏ।
ਦੁੱਧ ਬਾਦ ਵਾਲੀ ਮੱਝ ਆ, ਬਾਕੀ ਮਾਲ। ਹੂੰ
ਜਿੰਨੇ ਵੀ ਚੋਣੀ ਵੀ ਆਪਣੇ ਤੇ ਕਿੰਨੇ ਰਹਿਣਾ ਐਕਸਲ, ਜਿੰਨੇ ਮੈਂ ਤੇ ਵੀ ਆਨਾ ਵੀ ਜਿੰਨੇ ਰਕਮ ਲਾਉਣੀ ਆ, ਕੋਈ ਭਰੋਸਾ ਮੇਰੇ ਤੇ ਨਾ ਕਰੇ, ਕਿਸੇ ਤੇ ਨਾ ਕਰੇ।
ਆਹ ਆਹ ਹਾ
ਤੇ ਇਹਨਾਂ ਨੂੰ ਕਰਮਾਂ ਵਾਲੀਆਂ ਦੋ ਟਾਈਮ ਚੋਵੇ, ਇਹ ਹੱਕ ਨਹੀਂ ਰੱਖਦੀਆਂ ਆਪਦਾ, ਜੋ ਵੀ ਦੱਸਾਂਗੇ ਸੋ ਹੀ ਨਿਕਲੂਗਾ ਵਿੱਚੋਂ।
ਬਿਲਕੁਲ ਕਰੋ ਚੈੱਕ, ਠੀਕ ਆ ਜੀ।
ਲੰਮੀ ਵੇਖ ਲਓ ਕਿੱਡੀ ਆ ਮੈਂ।
ਸੋ ਬਾਕੀ ਲੰਬੀ ਲੰਬੀ ਕਰਮ ਵਾਲੀ ਬਹੁਤੀ ਆ, ਲੰਬਾਈ ਲੰਬੂਈ ਚੰਗੀ ਆ, ਕੱਦ ਵੀ ਚਲੋ ਵੱਡੀਆਂ ਮੱਝਾਂ ਦੇ ਵਿੱਚ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਵੱਡੀ ਮੱਝ ਆ ਪੂਰੀ। ਫਿਰ ਕੱਟੀ ਬਹੁਤ ਸਿਰੇ ਦੀ ਮਗਰ ਇਹਦੇ।
ਸੋ ਬੱਚਾ ਤੁਹਾਨੂੰ ਦਿਖਾ ਦਿੱਤਾ, ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ, ਇਹਦੇ ਵੀ ਗਾੜਲੇ ਥਾਂ ਤੇ ਭਾਈ ਦੁੱਧ ਦਾ ਪਾ ਲਾ ਜਾਂਦਾ, ਇਹਦੀ ਵੀ ਗਾੜ ਦੋ ਕਿਲੋ ਤੋਂ ਜ਼ਿਆਦੀ ਆ ਤਾਂ ਆ।
ਦੋ ਕਿਲੋ ਤੋਂ ਤਾਂ ਹੀ ਆ,
ਹਾਂਜੀ, ਚੋਲੀ ਆ, ਦੋ ਟਾਈਮ ਚੋਲੀ ਆ ਮੱਝ।
ਠੀਕ ਆ ਵੀਰ। ਤੇ ਇਹ ਮੁੱਲ ਕੀ ਕਰਤਾ ਇਹਦਾ ਜੀ?
ਹਾਂਜੀ, ਮੁੱਲ ਭਾਜੀ ਇਹਦਾ ਵੀ ਇੱਕ ਪੱਚੀ ਆ ਤੇ ਵੀਹ ਦੀ ਦੇਣੀ ਆ, ਵੀਹ ਦੀ ਦੇਣੀ।
ਇੱਕ ਵੀਹ ਦੀ। ਲਓ ਵੀ ਇਹ ਵੀ ਵੀਹ ਦੀ ਮਿਲੂਗੀ ਤੁਹਾਨੂੰ, ਇੱਕ ਵੀਹ ਦੀ।
ਹਾਂ ਹਾਂਜੀ ਹਾਂਜੀ, ਦੁੱਧ ਜੇ ਆਪਣੇ ਕੋਲੋਂ ਕੋਈ ਵੀਰ ਦੂਰੋਂ ਖਰੀਦਦਾ ਏ ਤਾਂ ਵੀ ਆਪਾਂ ਨੂੰ ਕਈਮੋ ਟਾਈਮ ਵੀਡੀਓ ਕਾਲ ਤੇ ਆਪਾਂ ਕੰਡੇ ਤੇ ਰੱਖ ਕੇ ਦੁੱਧ ਬਾਰਾਂ ਲੀਟਰ ਦੇ ਦਾਂਗੇ।
ਬਾਕੀ ਮਗਰ ਹਾਂ
ਪਹਿਲੀ ਗੱਲ ਤਾਂ ਮੈਂ ਨਾ ਜਿਹਨੇ ਰਕਮ ਲਾਉਣੀ ਉਹ ਕੋਈ ਨਾ ਭਰੋਸਾ ਕਰੇ ਵੀਡੀਓ ਵੀਡੀਓ ਕਾਲ ਤੇ, ਕੀ ਤਾਂ ਅਗਲਾ ਬਾਲਟੀ 'ਚ ਪਾਣੀ ਰੱਖ ਲੇ, ਕਈ ਗੱਲਾਂ ਹੋ ਜਾਂਦੀਆਂ।
ਠੀਕ ਆ ਜੀ। ਆਹ
ਤੇ ਆਣ ਕੇ ਚੋ ਕੇ ਮੱਝ ਖੜੇ ਆਪਣੇ ਕੋਲ।
ਲਓ ਵੀ ਇੱਕ ਲੱਖ ਵੀਹ ਹਜ਼ਾਰ ਦੀ ਫਾਈਨਲੀ ਚੱਲ ਤੁਹਾਨੂੰ ਮੱਝ ਮਿਲ ਜੂਗੀ।
ਹਾਂਜੀ ਹਾਂਜੀ, ਕੱਟੀ।
ਇੱਧਰ ਇੱਕ ਨੀਲੀ ਰਾਵੀ ਦੀ ਹੋਰ ਮੱਝ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਇਹ ਵੀ ਸੂਈ ਹੈ ਬਾਈ ਤਾਜੀ, ਪੰਜਾਂ ਛੇਆਂ ਦਿਨਾਂ ਸੂਈ,
ਪੰਜਾਂ ਛੇਆਂ ਦਿਨਾਂ ਦੀ ਮਗਰ ਕੱਟਾ ਲੋਹਾ ਆ ਗਿਆ ਹਨਾ, ਲੋਹਾ ਕੱਟਾ ਆ ਗਿਆ ਮਗਰ।
ਕੱਟਾ ਲੋਹਾ ਇਹਦੇ ਮਗਰ। ਹਾਂਜੀ,
ਪੰਜਾਂ ਛੇਆਂ ਦਿਨਾਂ ਦੀ ਸੂਈ ਆ। ਸੂਬਿਆਂ ਚ ਤੀਜਾ ਕਿ ਚੌਥਾ ਵੀਰ?
ਤੀਜੇ ਚੌਥੇ ਸੂਏ ਹੈ ਭਾਜੀ।
ਲਓ ਜੀ ਤੀਜੇ ਚੌਥੇ ਸੂਬੇ ਤੇ ਕਿੰਨਾ ਕੁ ਦੁੱਧ ਇਹਦੇ ਥੱਲੇ?
ਦੁੱਧ ਭਾਈ ਅੱਠ ਕਿਲੋ ਧਾਰਾ ਹੈ ਥੱਲੇ।
ਅੱਠ ਕਿਲੋ, ਠੀਕ ਆ।
ਹਾਂਜੀ,
ਬਾਕੀ ਚੋਣ ਚੂਣ ਦੇ ਆ ਨਾ ਓਕੇ ਰਿਪੋਰਟ।
ਚੋਣ ਚਾਣ ਵਧੀਆ ਪੋਲੀ ਆ ਭਾਈ, ਕੋਈ ਭੂਰ ਛਟਾ ਨਹੀਂ ਹੈਗਾ, ਇੱਕ ਇੱਕ ਨੰਬਰ ਦੀ।
ਲਓ ਵੀ ਠੀਕ ਆ ਜੀ। ਪਹਿਲਾਂ ਹੀ ਤਸੱਲੀਆਂ ਕਰਕੇ ਚਲੋ ਮਾਲ ਲਿਆ ਜਾਂਦਾ, ਅੱਗੇ ਤੁਸੀਂ ਵੀ ਪੈਸੇ ਲਾਉਣੇ, ਤੁਸੀਂ ਵੀ ਤਸੱਲੀ ਕਰੋ।
ਹਾਂਜੀ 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 ਹਾਂਜੀ, ਅੱਠ ਲੀਟਰ ਦੁੱਧ ਆ।
ਅੱਠ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ। ਸੋ ਨੀਲੀ ਰਾਵੀ ਦੀ ਮੱਝ ਦਿਖਾ ਰਿਹਾ ਤੁਹਾਨੂੰ, ਠੀਕ ਆ ਜੀ। ਸੋ ਕਾਫੀ ਚਲੋ ਵਧੀਆ ਮਾਲ ਆ ਹਰੇਕ ਭਰਾ ਨੂੰ, ਠੀਕ ਆ ਜੀ। ਇਹਨੇ ਵੀ ਇੱਕ ਅੱਧੀ ਨੀਲੀ ਰਾਵੀ ਦੀ ਆ, ਕੋਈ ਚਾਰ ਪੰਜ ਪੀਸ, ਚਾਰ ਪੰਜ ਨਾਗ ਜਿਹੜੇ ਅੱਜ ਤੁਹਾਨੂੰ ਦਿਖਾ ਦੇਣੇ ਆਪਾਂ।
ਹਾਂਜੀ
ਮੋਟੀ ਨਾੜ, ਮਿਲਕ ਨਾੜ ਕਾਫੀ ਮੋਟੀ ਤੇ ਅੱਠ ਕਿਲੋ ਇਹਦੇ ਥੱਲੇ ਵੀ ਦੁੱਧ,
ਹਾਂਜੀ, ਠੰਡੀ ਤੇ ਠੰਡੀ ਤੇ ਇਹਦੇ ਇਹਦੇ ਥੱਲੇ ਇੱਕ ਟਾਈਮ ਦਾ ਚਾਰ ਲੀਟਰ ਆ।
ਠੀਕ ਹੈ ਵੀਰ।
ਹਾਂਜੀ ਹਾਂਜੀ
ਆਹ ਕਰੋ ਚੈੱਕ, ਠੀਕ ਆ ਜੀ। ਸੋ ਲੇਵੇ ਦੀ ਬਣਤਰ ਤੁਸੀਂ ਵੇਖੋ ਬੈਕ ਸਾਈਡ ਤੋਂ ਪੱਧਰ।
ਹਾਂਜੀ, ਸੋਹਣੀ ਹੈ ਭਾਈ ਜਿੰਨੀ ਹੈਗੀ, ਚਵਾਈ ਚੁਈ ਬਹੁਤ ਸਾਫ਼ ਆ।
ਹਾਂ ਠੀਕ ਆ ਜੀ। ਓਕੇ ਵੀਰ ਸਰਵਨ, ਇਹਦਾ ਮੁੱਲ ਕੀ ਲੈਣ ਦੇਣ?
ਮੁੱਲ ਭਾਜੀ ਇਹਦਾ ਨੱਬੇ ਹਜ਼ਾਰ ਰੁਪਇਆ ਕਰਦੇ ਆ, ਤੇ ਜਿਹੜੀ ਆਣਾ ਇਹ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ,
ਆ ਪਚਾਸੀ ਹਜ਼ਾਰ ਦੀ, ਠੀਕ ਆ ਵੀਰ।
ਦੇ ਦਾਂਗੇ। ਹਾਂਜੀ, ਮੁੱਲ ਨੱਬੇ ਹਜ਼ਾਰ ਰੁਪਇਆ।
ਲਓ ਵੀ ਮੁੱਲ ਨੱਬੇ ਆ ਤੇ ਦੇ ਲੈ ਜਿਹੜਾ ਦੋਸਤੋ ਪਚਾਸੀ ਹਜ਼ਾਰ ਦੀ ਤੁਹਾਨੂੰ ਅੱਜ ਮੱਝ ਮਿਲ।
ਹਾਂਜੀ, ਪਚਾਸੀ ਹਜ਼ਾਰ ਦੀ ਝੋਟੀ ਹੈ ਵੀ।
ਲਓ ਵੀ ਗੱਭਣ ਦਿਖਾ ਰਿਹਾ ਤੁਹਾਨੂੰ, ਤੀਜਾ ਸੂਆ ਇਸ ਮੱਝ ਨੇ ਸੂਣਾ, ਹਫਤੇ ਦਸਾਂ ਕੁ ਦਿਨਾਂ ਦੀ ਨਰਮ ਆ ਜੇ।
ਹਾਂਜੀ, ਖੋਲ ਕੇ ਵਿਖਾ ਦੇ ਪੁੱਤ ਇਹਨੂੰ। ਹਾਂਜੀ ਹਾਂਜੀ, ਬਹੁਤ ਚੰਗੀ ਕੱਦ ਕਾਠ ਵਾਲੀ ਪਿੱਠ ਪੁਰੇ ਵਾਲੀ ਹੈ ਵੀ।
ਹਾਂ ਸਿੰਗ ਛੋਟਾ, ਕੱਦ ਹਾਈਟ ਸੋਹਣੀ ਆ, ਸਿੰਗਲ ਖੱਡੀ ਆ, ਪਤਲਾ ਪਿੰਡਾ।
ਹਾਲੇ ਇਹਨੇ ਬਣਨਾ ਵਾ, ਮੈਂ ਇਹਨੇ ਦੋ ਚਾਰ ਦਿਨ ਲੈ ਜਾਣੇ ਇਹਨੇ ਹਾਲੇ।
ਕਰੋ ਚੈੱਕ, ਠੀਕ ਆ।
ਹਾਂਜੀ, ਹਾਲੇ ਇਹਨੇ ਪੰਜ ਛੇ ਤਰੀਕ ਤੋਂ ਮਗਰੋਂ ਇਹਦੇ ਦਿਨ ਪੂਰੇ ਹੁੰਦੇ ਆ।
ਠੀਕ ਆ ਜੀ।
ਫਿਰ ਆਈ ਵੀ ਇਹ ਜਿਹੜੇ ਵੀਰ ਨੇ ਬਾਹਰ ਚਾਰਨ ਵਾਸਤੇ ਜਿਹੜਾ ਚਾਰਦਾ ਨਾ, ਉਹਦੇ ਵਾਸਤੇ ਬਹੁਤ ਫਾਇਦੇ ਦੀ ਆ।
ਹਾਂ, ਵੀ ਪਹਿਲਾਂ ਚਰਦੀ ਆਈ ਪਿੱਛੋਂ ਹਨਾ।
ਇਹ ਚਰਦੀ ਆਈ, ਇਹਨੂੰ ਵੱਝ ਕੇ ਪੱਠੇ ਨਹੀਂ ਪਏ, ਇਹ ਬਾਹਰ ਖੇਤ ਛੱਡ ਛੱਡਦੇ ਸਾਰੀ ਦਿਹਾੜੀ।
ਹਾਂ, ਤਾਈਓ ਤੋਰੇ ਤਾਰੇ ਦੀ ਕਰਮਾਂ ਵਾਲੀ ਪੂਰੀ ਧੀਰੀ ਧੀਰੀ ਆ ਤੁਰਨ ਤੁਰਨ ਵਿੱਚ ਜੀ।
ਹਾਂਜੀ, ਇਹ ਚਰਦੀ ਆਈ ਹੈ, ਇਹਨੂੰ ਬੰਨ ਕੇ ਪੱਠੇ ਇਹਨੂੰ ਘੱਟ ਹੀ ਪਏ।
ਠੀਕ ਹੈ।
ਹਾਂਜੀ
ਲਓ ਜੀ, ਕਰੋ ਚੈੱਕ। ਸੋ ਦੋਸਤੋ, ਤੀਜਾ ਸੂਆ ਜਿਹੜੀ ਇਹ ਗੱਬਣ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ
ਠੰਡੀ ਮਿੱਠੀ ਆ ਕਰਮਾਂ ਵਾਲੀ, ਚਵਾਈ ਦੇ ਵਿੱਚ ਵੀ ਬੜੀ ਪਰਫੈਕਟ ਰਹੂਗੀ, ਵੀ ਕੋਈ ਕਾਹਲੀ ਕੂਲੀ ਵਾਲਾ ਕੰਮ ਨਹੀਂਗਾ।
ਹਾਂਜੀ, ਥਣ ਥੁਣ ਬਹੁਤ ਵਿਰਲਾ ਭਾਈ, ਹਾਲੇ ਬਾਨੀ ਆ ਮੱਝ ਦੇ।
ਹਾਂ, ਅਜੇ ਅੱਠਾਂ ਦਸਾਂ ਦਿਨਾਂ ਨੂੰ ਦੱਸੂਗੀ।
ਹਾਂਜੀ, ਦਸ ਦਿਨ ਹਾਲੇ ਭਾਜੀ ਨੇ ਮੈਂ ਲੈ ਜਾਣੇ ਆ।
ਹਾਂ
ਕੱਦ ਕਾਠ ਪੂਰਾ ਪੂਰਾ ਫੁੱਲ ਵੱਡਾ ਇਹਦਾ ਵੀ।
ਹਾਂ, ਨਹੀਂ ਚੰਗੀ ਸੋਹਣੀ ਆ, ਹਾਈਟ ਲੈਂਥ ਦੀ ਆ।
ਹਾਂਜੀ ਹਾਂਜੀ, ਮੁੱਲ ਭਾਈ ਚਲੋ ਜਿੱਤਨੇ ਸੂਗੀ ਆਪਾਂ ਉਦੋਂ ਗੱਬਣ।
ਤੇ ਕੀ ਮੁੱਲ ਵੀਰ, ਕੀ ਡਿਮਾਂਡ? ਤੇ ਗੱਭਣ ਹਨਾ, ਕਈ ਵਾਰ ਹੁੰਦਾ ਵੀ ਮੌਕੇ ਤੇ ਪਸ਼ੂ।
ਚਲੋ ਜੇ ਕੋਈ ਪੁੱਛੂਗਾ ਮੌਕੇ ਤੇ ਆਪਾਂ ਦੱਸ ਦਾਂਗੇ, ਹਲੇ ਸੁਣਦਿਆ ਸੁਣਦਿਆ ਹਲੇ ਇਹਨੇ ਲੈ ਜਾਣੇ ਦਿਨ।
ਬਿਲਕੁਲ। ਸੋ ਦੋਸਤੋ, ਅੱਠ ਦਸ ਦਿਨ ਦੀ ਨਰਮਾ, ਉਹਦੇ ਕਰਕੇ ਮੁੱਲ ਜਿਹੜਾ ਫੋਨ ਤੇ ਆ।
ਉਹ ਝੋਟੀ ਇੱਕ ਵਿਖਾ ਦੇ ਮਰਜ਼ੀ ਹੈ।
ਤੇ ਉਹ ਇੱਕ ਹੋਰ ਝੋਟੀ ਦਿਖਾ ਦਿਓ, ਲੈ ਆਓ। ਅੱਛਾ ਵੀਰ ਸਰਵਣ, ਜਿਹੜੀ ਇਹ ਝੋਟੀ ਆਪਣੇ ਕੋਲ ਸੂਆ ਦੂਜਾ, ਪਹਿਲਣ ਝੋਟੀ ਆ, ਕੱਦ ਬੁੱਤ ਪੂਰਾ ਹੈ।
ਇਹ ਪਹਿਲਣ ਭਾਈ, ਪਹਿਲਣ। ਹਾਂਜੀ, ਦੰਦਾਂ ਦੇ ਵਿੱਚ ਹੀ ਹਾਲੇ, ਕੱਦ ਬੁੱਤ ਪੂਰਾ, ਪਹਿਲਣ ਝੋਟੀ ਆ, ਦੰਦਾਂ 'ਚ ਹਾਲੇ।
ਲੈ ਵੀ ਇੱਕ ਸਾਰ ਕਰਮਾਂ ਵਾਲੀ ਵੇਖੋ ਪੱਧਰ।
ਹਾਂਜੀ ਹਾਂਜੀ, ਬਹੁਤ ਕੱਦ ਕਾਠ ਦੀ। ਇਹਦਾ ਇਹ ਆ ਵੀ ਭਾਜੀ ਇਹਦਾ ਬੱਚਾ ਇਹਦਾ ਸੁੰਦਿਆ ਸਾਰ ਹੀ ਮਰ ਗਿਆ ਏ, ਬੱਚਾ ਹੈ ਨਹੀਂਗਾ।
ਹੂੰ
ਤੇ ਇਸ ਤਰ੍ਹਾਂ ਹੀ ਥੱਲੇ ਇਹਦੇ ਬਹਿ, ਜਿਸ ਤਰ੍ਹਾਂ ਆਪਾਂ ਅੱਗੇ ਨਹੀਂ ਚਾਹੁੰਦੇ, ਇਸ ਤਰ੍ਹਾਂ ਹੀ ਮਾੜੇ ਧਾਰਦੇ ਹੋਏ ਝੋਟੀ ਨੂੰ ਉਧਰ ਪਰਲੇ ਬੰਨੇ।
ਆ ਵੀ ਇੰਨੀ ਕੁ ਮਿੱਠੀ ਹੈ ਕਰਮਾਂ ਵਾਲੀ, ਹੈ ਨਾ।
ਹਾਂਜੀ ਹਾਂਜੀ, ਇੰਨੇ ਸੂਏ ਨੇ ਤੇ ਮੱਝਾਂ ਖਰਾਬ ਕਰਦੀਆਂ ਧਾਰ ਦੋ।
ਲਓ ਜੀ, ਛੋਟਾ ਸਿੰਗ ਆ ਤੇ ਆਹ ਵੇਖੋ, ਇਸੇ ਤਰ੍ਹਾਂ ਥੱਲੇ ਬਹਿਣਾ ਤੇ ਧਾਰ ਦੇਣੀ ਆ।
ਹਾਂਜੀ, ਧਾਰ ਦੇ ਦੇ ਇਸ ਤਰ੍ਹਾਂ ਹੀ ਥੱਲੇ ਬੈਠੇ ਹੋਏ ਨੇ ਦੇਣੇ, ਅਸੀਂ ਮੰਗੇ ਤੇ ਵੀ ਮਗਰ ਗਜਾਤੀ ਆ।
ਮਿੱਠੀ ਮੁੱਠੀ ਬਹੁਤੀ ਹੈ ਕਰਮਾਂ ਵਾਲੀ, ਠੀਕ ਆ।
ਹਾਂਜੀ ਹਾਂਜੀ, ਕੱਦ ਕਾਠ ਪੂਰ।
ਲੰਬਾਈ ਲੰਬੂਈ ਚੈੱਕ ਕਰੋ, ਕੱਦ ਮੇਰਾ ਵੀਰ ਕੋਈ ਵੀ ਇਹਦੇ ਤੇ ਸੌਦਾ ਕਰਨਾ ਹੋਊਗਾ, ਕੱਦ ਵੱਡਾ ਮੰਨ ਕੇ ਸੌਦਾ ਕਰਿਓ।
ਹਾਂ ਹਾਂਜੀ, ਤੇ ਹਾਲੇ ਹੈਗੀ ਪਹਿਲਣ ਆ, ਬਾਰਾਂ ਕਿਲੋ ਦੁੱਧ ਭਾਈ ਤੋਲ ਕੇ ਇਹਦੇ ਸਾਡੇ ਘਰ ਆਈ ਨੂੰ ਬਾਬਾ ਦਸ ਬਾਰਾਂ ਦਿਨ ਹੋ ਗਏ ਆ।
ਹੁਣ ਬਾਰਾਂ ਕਿਲੋ ਤਲੋ,
ਬਾਰਾਂ ਕਿਲੋ ਦੁੱਧ ਤੋਲਵਾ ਹੈ ਭਾਈ ਇਸ ਥੱਲੇ ਕੰਡੇ ਵਾਲਾ।
ਠੀਕ ਹੈ ਜੀ।
ਇਹ ਠੰਡੀ ਧੀਰੀ ਬਹੁਤ ਜ਼ਿਆਦੀ ਅੱਖਣ।
ਲਓ ਜੀ, ਬਾਰਾਂ ਕਿਲੋ ਦੁੱਧ ਤੋਲਵਾ ਜਿਹੜਾ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਅਸੀਂ ਵੰਗਾ ਪਾ ਕੇ ਤੇ ਪਹਾੜਾ ਪਾ ਕੇ ਇਸ ਤਰ੍ਹਾਂ ਜੇ ਚਵਾ ਪਸਮਾ ਬਹੁਤਾ ਇੱਕ ਨੰਬਰ ਦਾ ਇਹਦਾ।
ਆ ਲਓ ਜੀ, ਪਹਿਲਣ ਝੋਟੀ ਆ, ਫਾੜੀ ਵਾਲਾ ਚੱਡਾ ਕਰਮ ਵਾਲੀ ਦਾ।
ਹਾਂਜੀ, ਪਹਿਲਣ ਪਹਿਲਣ। ਹਾਂਜੀ,
ਇਹ ਵੀਰ ਸਰਵਣ ਕੀ ਮੁੱਲ ਦੀ ਅੱਜ ਦੇ ਰਹੇ ਆਪਾਂ?
ਮੁੱਲ ਭਾਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਇਹ ਆਣਾ ਦੇਣੀ ਆ, ਦੇਣੀ ਆ।
ਪੈਂਤੀ ਦੀ। ਲਓ ਵੀ ਇੱਕ ਪੈਂਤੀ ਦੀ ਇਹ ਯੈਸ ਨੋ ਆ ਮਤਲਬ।
ਹਾਂਜੀ, ਦੇ ਦਿੰਦੀਆਂ ਸ਼ਾਮਾਂ ਨੂੰ ਪਾਓ ਦਿਨੇ ਪੈਸੇ ਦੇ ਦਿੰਦੀਆਂ ਇਹ।
ਬਸ
ਦੋਵੇਂ ਟਾਈਮ ਕੋਈ ਚੀਜ਼ ਨਹੀਂ ਜਿਹੜੀ ਦੋ ਟਾਈਮ ਪੈਸੇ ਦਿੰਦੀ ਆ, ਇਹ ਆਪਣਾ ਹੱਕ ਰੱਖਦੀਆਂ ਹੀ ਨਹੀਂ।
ਬਸ ਜੀ, ਨਹੀਂ ਰੱਖਦੀ,
ਇਹਨਾਂ ਤੋਂ ਸੇਵਾ ਕਰੋ ਤੇ ਦੋ ਟਾਈਮ ਇਹ ਨੋਟਾਂ ਵਾਲੀਆਂ ਮਸ਼ੀਨਾਂ ਏ।
ਸਹੀ ਹੈ ਵੀਰ।
ਹਾਂਜੀ, ਓਕੇ।
ਓਕੇ ਭਾਜੀ। ਸੋ ਦੋਸਤੋ, ਇਹ ਸਨ ਵੀਰ ਸਰਵਣ ਸਿੰਘ ਪਿੰਡ ਭਲਵਾਨਕੇ। ਮਾਲ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਫਾਰਮ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਠ ਦਸ ਲੱਖ ਜਿਹੜੇ ਐਵਰੀ ਟਾਈਮ ਹੁੰਦੇ ਆ।
ਤੇ ਪਾਣੀ ਲੈ ਕੇ।
ਆ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।